ਹੋਰ ਫਿਰ ਸ਼ੇਰਾ ਸੁੱਖੀ ਵੀ ਆਈ ਨਾਲ?
ਉਹ ਕੀ ਦੱਸਾਂ ਚਾਚਾ ਯਾਰ, ਮੈਂ ਤੰਗ ਆ ਗਿਆ ਸੁੱਖੀ ਤੋਂ। ਨੀ- ਹੋਰ ਚਾਚਾ ਯਾਰ, ਨਿੱਕੀ ਨਿੱਕੀ ਗੱਲ ਤੇ ਕਲੇਸ਼।
ਤੂੰ ਕਾਹਦਾ ਤੰਗ ਆ ਸ਼ੇਰਾ?
ਠੀਕ ਆ।
ਓਏ ਘਰ ਘਰ ਇਹੀ ਹਾਲ ਹੈ, ਮੇਰਾ ਤਾਂ ਆਪ ਜਲੂਸ ਨਿਕਲਿਆ ਰਹਿੰਦਾ।
ਕਿਉਂ, ਤੇਰੇ ਨਾਲ ਕੀ ਬਣਦੀ ਆ ਹੁਣ?
ਉਹ
ਮਾਸੀ ਦਾ ਨਾਲ ਇਹਦਾ ਵੀ ਇਹੀ ਹੈ ਕਹਿੰਦਾ ਹਾਲ ਇਹਦਾ।
ਉਹ ਤਾਂ ਆਪ ਭੈਣ ਪੈ ਗਿਆ। ਪਹਿਲਾਂ ਤਾਂ ਕਹਿੰਦੀ ਪੱਤਾ ਖਾਨਾ ਹੋ ਜਾਂਦਾ ਘਰੇ, ਫਲਾਨਾ ਹੋ ਜਾਂਦਾ, ਸੰਭਰਨਾ ਔਖਾ, ਮੇਰਾ ਢੂਹਾ ਦੁਖਦਾ, ਕਦੇ ਕਹੂਗੀ ਮੇਰਾ ਸਿਰ ਦੁਖਦਾ। ਮੈਂ ਤਾਂ ਮੇਰੇ ਸਾਲੇ ਦੋ ਸੀ ਡੇਕਾਂ ਜੀਆਂ, ਦੋਨੇ ਜੜ ਚੋਂ ਹੀ ਕੱਢਤੀਆਂ।
ਚੱਲ ਚਾਚਾ, ਇਹ ਤਾਂ ਚੱਲ ਘਰੇਲੂ ਲੜਾਈਆਂ ਨੇ, ਪਰ ਆ ਦੂਜੀਆਂ ਲੜਾਈਆਂ ਨਹੀਂ ਨਾ ਲੋਟ ਆਉਂਦੀਆਂ, ਤੈਨੂੰ ਕੀ ਦੱਸਾਂ।
ਦੂਜਿਆਂ ਨੂੰ ਐ ਕਿ ਭੈਣ ਘਰ ਗੱਲ ਦੀ ਜੰਗ ਲੱਗੀ ਆ, ਤਾਂ ਘਰਾਂ ਦੇ ਕਲੇਸ਼ ਹੀ ਹੁੰਦੇ ਆ ਪੁੱਤ, ਇਹ ਤਾਂ ਸਮਝਣ ਵਾਲੀ ਗੱਲ ਹੁੰਦੀ ਆ।
ਹੂੰ,
ਤੇ ਨਾਲੇ ਤੂੰ ਚਾਚਾ ਉਹ ਦਰਖਤ ਜਾਂ ਤੋਂ ਕੀ ਬੁਰਾ ਹੋਇਆ ਸੀਗਾ?
ਓਏ ਹਟਦੀ ਨਹੀਂ ਸੀਗੀ, ਦੁਖੀ ਕਰੀ ਜਾਂਦੀ ਰਹਿੰਦੀ ਸੀ, ਰੋਜ਼ ਕਹਿ ਜਾਂਦੀ ਪੱਤਾ ਖਾਨਾ ਹੋਇਆ ਪਿਆ ਫਲਾਨਾ। ਉਹ ਬਾਕੀ ਮੈਨੂੰ ਐ ਸੀ ਭੈਣ ਦੇ ਯਾਰ ਦਾ ਸਿਲੰਡਰ ਜਾ ਵੀ।
ਓਏ ਊਂ ਛਾਂਗ ਦਿੰਦਾ, ਸੱਜਰੇ ਪੱਟਣੇ ਥੋੜੀ ਸੀਗੇ।
ਉਹ ਮੈਂ ਤਾਂ ਆਪਦੇ ਲਾਹੇ ਨੂੰ ਪੱਟਦੀਆਂ ਯਾਰ, ਮਹਾ ਸਿਲੰਡਰ ਮਹਿੰਗਾ ਹੋਇਆ ਪਿਆ, ਦਾਰੂ ਦੂਰੂ ਹੀ ਕੱਢਦੇ ਰਹਿੰਦੇ ਆ, ਭੈਣ ਦੇ ਲੱਕੜ ਬਾਲਣ ਕੰਮ ਆ ਜਾ ਕਰੂਗਾ।
ਐਂ ਤਾਂ ਦਰਖਤ ਪੱਟੋਂ ਹੀ ਮਾੜਾ ਹੁੰਦਾ, ਲੋਕ ਤਾਂ ਇੰਨਾ ਨਾ ਪੁੰਨ ਕਰਦੇ ਨੇ, ਦਰਖਤ ਲਾਉਂਦੇ ਨੇ ਖੁੱਲੇ ਥਾਵਾਂ ਤੇ। ਤੂੰ ਆਪਦੇ ਘਰੇ ਹੋਏ ਪੱਟ ਆ, ਜਦੋਂ ਗਰਮੀ ਨਾ ਮੂਹਰੇ ਉਦੋਂ ਪਤਾ ਲੱਗੂ, ਤੂੰ ਫਿਰ ਐਂ ਸੋਚੇਂਗਾ ਵੀ ਵਧੀਆ ਸੀਗੇ, ਛਾਂ ਸੀ ਘਰੇ।
ਓਏ ਅੱਕੇ ਹੋਏ ਨੇ ਪੱਟੇ ਆ ਯਾਰ, ਮੇਰਾ ਕੀ ਜੀ ਕਰਦਾ ਸੀ, ਨਿੱਕੀ ਨਿੱਕੀਆਂ ਲਾਈਆਂ ਸੀ ਮੈਂ ਵੀ ਉਹ।
ਹੁਣ ਤਾਂ ਐਂ ਲੱਗ
ਉਹਨੂੰ ਪਤਾ ਲੱਗੂ, ਮੈਨੂੰ ਨਹੀਂ ਪਤਾ ਲੱਗਦਾ, ਉਹਨੂੰ ਪਤਾ ਲੱਗੂ, ਮੈਂ ਤਾਂ ਘਰੇ ਖੜਦਾ ਹੀ ਨਹੀਂ।
ਤੂੰ ਤਾਂ ਆ ਕੇ ਕਰ ਖੇਤ ਪੈ ਜਾਏਗਾ, ਪਤਾ ਤਾਂ ਅਸਲ ਉਸ ਨੂੰ ਲੱਗੂ।
ਹਾਂ, ਦੁਖੀ ਕਰਦੀ ਸੀ ਮੈਨੂੰ ਉਹ।
ਹੋਰ ਦਰਖਤ ਤਾਂ ਚੰਗਾ ਹੁੰਦਾ, ਮੈਂ ਦੇਖ ਲੈ ਕਿੰਨੇ ਲਾ ਰੱਖਿਆ, ਮੈਂ ਤਾਂ ਕਿਤੇ ਪੱਟਿਆ ਨਹੀਂ। ਵਿਹੜਾ ਚੱਲ ਸਾਡੇ ਪੱਕਾ ਗਾ ਵੀ ਉੱਥੇ ਲੱਗਦਾ ਨਹੀਂ।
ਚਲੋ ਉਹ ਤਾਂ ਠੀਕ ਆ, ਦਰਖਤ ਤਾਂ ਚੰਗੀ ਆ, ਖੇਤਾਂ 'ਚ ਲੋਕ ਜਿਹੜੇ ਪੱਟੀ ਜਾਂਦੇ ਉਹ ਵੀ ਮਾੜੇ ਆ, ਪਰ ਮੈਂ ਤਾਂ ਅੱਕੇ ਹੋਏ ਨੇ ਪੱਟਿਆ, ਦੁਖੀ ਵਾਲਾ ਕਰਦੀ ਸੀ, ਦੁਖੀ ਵਾਲਾ ਕਰਦੀ ਸੀ।
ਦਸ ਮਿੰਟ ਬੰਦਾ ਬਾਹਰ ਅੰਦਰ ਬਹਿ ਜਾਂਦਾ ਹੈ। ਉਹਨੂੰ ਖੇਤ ਬੰਨੇ ਵੀ ਕੰਮ ਹੁੰਦਾ, ਕਈ ਵਾਰ ਘਰੇ ਹੀ ਰਹਿੰਦੇ ਆਪਾਂ, ਉਦੋਂ ਬਹਿ ਜਾਂਦਾ ਦਸ ਮਿੰਟ ਬੰਦਾ।
ਐਂ ਤਾਂ ਬਾਹਰ 'ਚ ਹੈਗੇ ਫਿਰ ਆਪਣੇ ਵੀ ਹੈਗੇ ਬਾਹਰ 'ਚ ਤਾਂ, ਬਾਹਰ 'ਚ ਤਾਂ ਕਾਹਨੂੰ ਪੱਟਿਆ, ਖੈਰ ਮੈਂ ਅੰਦਰੋਂ ਹੀ ਸੀ।
ਹਾਂ, ਰੋਟੀ ਮਿਲਣ ਲੱਗੀ ਕਿ ਮਿਲਣੀ ਮੈਂ ਪਹਿਲਾਂ ਤਾਂ।
ਰੋਟੀਆਂ ਰਾਟੀਆਂ ਤਾਂ ਐਂ ਤਾਂ ਚੱਲਦਾ ਹੀ ਰਹਿੰਦਾ ਗਾ, ਬਣਾਈ ਲੈਂਦੀ ਆ ਹੁਣ ਤਾਂ। ਆ ਹੁਣ ਤੂੰ ਪਹਿਲਾਂ ਉਹਦੇ
ਤੇ ਆਹ ਦਣੇ ਦੁਣੇ ਨਾਪੀ ਮੈਂ ਤੂੰ ਸਾਲ ਹੁਣ ਸਹੀ ਬੈਠਾ।
ਪਹਿਲਾਂ ਮੈਂ ਉਹਨੂੰ ਕ- ਪਹਿਲਾਂ ਮੈਂ ਉਹਨੂੰ ਕਹਿੰਦਾ ਸਿਰ ਜਾ ਦੁਖਦਾ ਹੁੰਦਾ ਸੀ ਉਹਦੇ, ਹੁਣ ਹੁਣ ਢੂਆ ਦੁਖਣ ਲੱਗ ਗਿਆ ਉਹਦਾ, ਦੱਸ ਕੀ ਕਰਾਂ।
ਉਹ ਬੁੜੀਆਂ ਦਾ ਇਹੀ ਹਾਲ ਹੁੰਦਾ, ਬਹਾਨਾ ਹੁੰਦਾ ਨਾ ਕੋਈ ਕੋਈ ਨਾ ਕੋਈ ਘੜਿਆ ਰੱਖਣਾ ਇਹਨਾਂ ਨੇ।
ਤੇ ਬਹਾਨੇ ਨੂੰ ਉਹਨੇ ਭੈਣ ਪੈ ਕੇ ਕੀ ਹਲ ਜੋੜਨਾ ਹੁੰਦਾ, ਰੋਟੀ ਪਕਾਉਣੀ ਹੁੰਦੀ ਆ, ਦੋ ਡੰਗ ਦੀ ਰੋਟੀ ਨਹੀਂ ਪੱਕਦੀ ਯਾਰ ਉਹ ਤੋਂ।
ਸਹੀ ਗੱਲ ਆ ਬਾਈ। ਹੂੰ।
ਇਹ ਤਾਂ ਕਹਿੰਦੇ ਕੰਮ ਹੀ ਅਸੀਂ ਕਰਦੇ, ਤੁਸੀਂ ਤਾਂ ਵਿਹਲੇ ਰਹਿੰਦੇ ਹੋ।
ਇਹਨਾਂ ਨੂੰ ਪਤਾ ਨਹੀਂ ਨਾ ਹੈਗਾ ਵੀ ਬੰਦੇ ਬਾਹਰ ਕੀ ਖੱਪਦੇ ਆ, ਕੀ ਪਾਪੜ ਵੇਲਦੇ ਆ ਬਾਹਰ ਤੁਰੇ ਫਿਰਦੇ। ਇਹਨਾਂ ਨੂੰ ਐ ਨਹੀਂ ਪਤਾ ਕਬੀਲਦਾਰੀ ਚੱਲਦੀ ਕਿਵੇਂ ਹੁੰਦੀ ਆ।
ਇਹਨਾਂ ਨੂੰ ਤਾਂ ਬਸ ਘਰੇ ਕਲੇਸ਼ ਚਾਹੀਦਾ ਨਿੱਕੀ ਨਿੱਕੀ ਗੱਲ ਤੇ, ਹੋਰ ਕੁਛ ਨਹੀਂ ਯਾਰ।
ਹੋਰ ਉਹ ਵੀ ਉਹਦਾ ਬਸ ਇਹਦਾ ਵੀ ਬੁਰਾ ਹਾਲ ਆ ਵਿਚਾਰੇ ਦਾ, ਇਹਦਾ ਵੀ ਘਰ ਘਰ ਇਹੀ ਵੇਲਾ ਹੋਇਆ ਪਿਆ।
ਹੋਰ ਸੁਣਾ ਫਿਰ, ਪ੍ਰਾਹੁਣੇ ਦੀ ਕਰਾ ਸੇਵਾ ਸੂਵਾ ਪਈ ਆ, ਜੇ ਕਹੇ ਜੇ ਲਾਉਂਦਾ ਪਿਆ ਤਾਂ ਪੁੱਛ ਲੈ।
ਲਾਇਆ ਪੁੱਟ ਪਈ ਆ
ਨਾ ਨਾ, ਮੈਂ ਤਾਂ ਨਹੀਂ ਲਾਉਂਦਾ ਬਈ ਯਾਰ।
ਖੇਤ ਹੀ ਰੱਖਦੇ ਉਹਦੇ।
ਨਾ ਨਾ, ਮੈਂ ਲਾਉਂਦਾ ਹੀ ਨਹੀਂ, ਮੈਂ ਦੂਰ ਹੀ ਰਹਿੰਦਾ ਇਹ ਜਿਹੇ ਕੰਮਾਂ ਤੋਂ।
ਲੈ ਮੇਰੀ ਗੱਲ ਸੁਣ ਲਾ, ਦੇਖ ਲੈ ਪੀਂਦਾ ਨੀਗਾ ਕਿ ਇਹਦਾ ਕਲੇਸ਼ ਵੀ ਰਹਿੰਦਾ, ਦੇਖ ਲੈ।
ਚੱਲ ਉਹ ਤਾਂ ਚੰਗੀ ਗੱਲ ਆ ਭਾਈ ਜੇ ਨਹੀਂ ਪੀਂਦਾ।
ਤੇਰਾ ਜੇ ਲੈ ਮੰਨ ਲਾ ਤੇਰੇ ਤਾਂ ਐ ਕਲੇਸ਼ ਹੋ ਜਾਂਦਾ ਵੀ ਪੀਣਾ ਬਈ।
ਹਾਂ, ਉਹੀ ਤਾਂ ਗੱਲ ਆ।
ਇਹ ਵਿਚਾਰਾ ਸੋਫੀ ਦਾ ਵੀ ਕਲੇਸ਼ ਰਹਿੰਦਾ।
ਉਹ ਇਹ ਸੋਫੀ ਦੇ ਵੱਧ ਪੈਂਦੀਆਂ ਨੇ, ਪੀਤੀ ਵਾਲੇ ਨੂੰ ਤਾਂ ਦੋ ਚਾਰ ਬੋਲ ਕੇ ਸੁਣ ਜਾ ਅਗਲਾ ਚੁੱਪ।
ਕੀ ਕਹਿੰਦਾ ਬਸ਼ਰਮੇ ਹੋ ਜਾਂਦਾ ਨਾ, ਉਦੋਂ ਹੀ ਲੰਘੀ ਜਾਂਦੀਆਂ ਨੇ।
ਹਾਂ ਬਸ ਆਪਾਂ ਟੌਰਾ ਪੈ ਜਾਂਦੇ ਆ, ਬੋਲੀ ਜਾਣ।
ਸਹੀ ਗੱਲ ਆ।
ਨਹੀਂ ਚੱਲ ਸ਼ਾਬਾਸ਼, ਆ ਤਾਂ ਤੂੰ ਮੇਰਾ ਅੱਜ ਬਾਹਲੀ ਵੱਡੀ ਦਲੇਰੀ ਦੇਤੀ ਤੂੰ।
ਹਾਂ, ਨਹੀਂ ਤਾਂ ਹੀ ਨਹੀਂ ਮੈਥੋਂ ਆਇਆ ਗਿਆ ਹੈਗਾ ਗਾ। ਮੈਂ ਵੀ ਅੱਗੇ ਸੋਚਦੀ ਸੀਗੀ, ਮੈਂ ਆਖਿਆ ਮੈਂ ਕਿਹਾ ਭੈਣ ਆਖੂਗੀ ਵੀ ਮੁੜ ਕੇ ਆਈ ਹੋਈ ਨਹੀਂ ਹੈਗੀ ਅਮਨ ਤਾਂ।
ਮੈਂ ਤਾਂ ਹੁਣ ਆਈਂ ਦੇਖੀ ਜਾਂਦੀ ਸੀ, ਮੈਂ ਕਿਹਾ ਪਤਾ ਨੀ ਕੀ ਗੱਲ ਆ, ਆ ਬੁਖਾਰ ਫੂਰ ਜੇ ਬਾਹਲੇ ਚੱਲੇ ਪਿਆ, ਕਿਤੇ ਵੱਧ ਨਾ ਢਿੱਲੀ ਹੋ ਗਈ ਹੋਵੇ। ਜੇ ਕੁੜੇ ਲੈ ਮੈਂ ਹੁਣ ਆਈ ਤਾਂ ਹੈਗੀ ਐ, ਤੂੰ ਤਾਂ ਬਾਹਲੇ ਹੀ ਤਾਨੇ ਦਿੰਨੀ ਆ ਮੈਨੂੰ।
ਤਾਈਓ ਤਾਂ ਤੂੰ ਆ ਕੇ ਮੇਰਾ ਪਤਾ ਲੈ ਗਈ। ਹੁਣ ਵੀ ਤੂੰ ਫਿਰ ਆਪਦੇ ਕੰਮ ਆਈ ਆ।
ਨਹੀਂ ਆਪਦੇ ਕਿਉਂ ਆਈ ਐ, ਨਾਲੇ ਤੇਰਾ ਪਤਾ ਲੈਣਾ ਹੀ ਆ ਬੈਰ ਨੇ। ਉਹ ਤਾਂ ਮੈਂ ਬੈਠੀ ਬੈਠੀ ਨੇ ਗੱਲ ਛੇੜਦੀ, ਮੈਂ ਕਿਹਾ ਚੱਲ ਪਤਾ ਤਾਂ ਲੈਣ ਤਾਂ ਮੈਂ ਤੇਰੇ ਆਈ ਐ।
ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ ਤੂੰ ਆ ਗਈ, ਨਹੀਂ ਤੇਰੇ ਨਾਲ ਨਾਰਾਜ਼ਗੀ ਪੂਰੀ ਹੋਣੀ ਸੀਗੀ। ਕਿਉਂ ਕੀ ਗੱਲ ਕੁੜੇ, ਤੇਰਾ ਕੱਲਾ ਉਹੀ ਭਤੀਜਾ ਗਾ, ਹੋਰ ਕੋਈ ਵਸਦਾ ਨੀਗਾ।
ਕੁੜੇ ਨਾ ਕੁੜੇ, ਜਿੰਨੀ ਮੈਨੂੰ ਤੂੰ ਪਿਆਰੀ ਐ, ਇੰਨਾ ਮੇਰਾ ਭਤੀਜਾ ਨੀ ਮੈਨੂੰ ਪਿਆਰਾ ਲੱਗਦਾ।
ਹਾਂ, ਹੁਣ ਤਾਂ ਤੈਨੂੰ ਆਪ ਹੀ ਨੀ ਭਤੀਜਾ ਪਿਆਰਾ ਲੱਗਣਾ ਭੈਣੇ, ਹੁਣ ਤੇਰੇ ਨੂੰਹ ਆ ਗਈ।
ਨਹੀਂ ਨਹੀਂ, ਨੂੰਹ ਨੂੰ ਮੈਂ ਕਹਿੰਦੀ ਨੂੰਹ ਆਪਦੇ ਥਾਂ ਨਾਲ ਦੱਸ, ਤੂੰ ਤਾਂ ਕਿਸੇ ਪਾਸੇ ਮਾਨ ਨੀ ਆ ਮਨ।
ਚੱਲ ਹੁਣ ਤਾਂ ਆਪਾਂ ਸਕੀਮ ਲੜਾਈ ਲਈ, ਹੁਣ ਤਾਂ ਦੇਖਦੀ ਜਾ ਤੂੰ, ਆਪਾਂ ਪਾਵਾਂਗੇ ਪੈਂਤਰਾ ਇਹਨਾਂ ਤੇ।
ਚੱਲ ਚੰਗਾ, ਤੇਰਾ ਦਿਮਾਗ ਤਾਂ ਵਧੀਆ ਕੰਮ ਕਰ ਗਿਆ।
ਹੋਰ ਚਾਚਾ ਯਾਰ, ਮੈਂ ਤਾਂ ਯਾਰ ਬਾਹਲਾ ਹੀ ਔਖਾ।
ਓਏ ਔਖਾ ਤਾਂ ਪੁੱਤ ਸਾਨੂੰ ਵੀ ਪਤਾ, ਸਾਡੀ ਕੁੜੀ ਵੀ ਉੱਤੋਂ ਦੀ ਆ ਭਰਾਵਾ, ਉਹਦੇ ਚ ਭਲਾ ਰੱਖੀ ਆ ਕੁੜੀ ਆਪਦੀ।
ਉਹ ਮੈਂ ਤਾਂ ਯਾਰ ਬਹੁਤ ਵਾਰ ਕਿਹਾ ਮੰਮੀ ਨੂੰ ਵੀ ਮਾੜਾ ਮੋਟਾ ਸਮਝਾ ਦੇ, ਉਹ ਵੀ ਨਹੀਂ ਸਮਝਾਉਂਦੀ।
ਉਹ ਭਾਈ ਆਪ ਸਮਝਣ ਵਾਲੀ ਹੋਵੇ ਤਾਂ ਉਹਨੂੰ ਸਮਝਾਵੇ। ਬੈਠੀ ਤਾਂ ਇਹਦੇ ਕੋਲੇ ਆਈ ਰਹਿੰਦੀ ਹੈ, ਗੁਰਪ੍ਰੀਤ ਦਾ ਮੈਂ ਰਿਸ਼ਤਾ ਕਰਾਤਾ, ਗੁਰਪ੍ਰੀਤ ਦਾ ਮੈਂ ਐਂ ਕਰਤਾ, ਵੀ ਇਹ ਤੂੰ ਕਰਾਤਾ ਸੀ ਕਦੋਂ ਕਹਿੰਦੇ ਮਾੜਾ ਕਰਤਾ ਤੂੰ।
ਤੁਸੀਂ ਮਾੜਾ ਮੋਟਾ ਕਹਿ ਸੁਣ ਲਓ, ਤੁਸੀਂ ਮਾੜਾ ਮੋਟਾ ਸਮਝਾ ਦਿਓ।
ਭਰਾਵਾ ਸਾਡੇ ਤਾਂ ਗਾਹਾਂ ਤੇਰੀ ਮਾਸੀ ਇਹੋ ਜਿਹੀ ਹੈ ਕਿ ਉਹ ਕੱਢ ਦਿੰਦੀ ਆ ਜਲੂਸ ਉਧਰੋਂ, ਉਹ ਆਪਸ ਵਿੱਚ ਬਣਦੀ ਤਾਂ ਹੈ ਨਹੀਂ, ਆਉਂਦੀ ਨਹੀਂ ਸਾਡੇ ਵਿੱਚ ਤਾਂ।
ਭੂਆ ਮੈਂ ਤਾਂ ਭੂਆ ਨੂੰ ਬਥੇਰਾ ਲੜਦਾ ਰਹਿਣਾ, ਉਹਨੂੰ ਬਥੇਰਾ ਲੜਿਆ ਸੀ ਮੈਂ ਤਾਂ ਉਦੋਂ। ਮੈਂ ਇੱਕ ਦੋ ਵਾਰੀ ਲਫੜੇ ਵੀ ਲਾਇਆ ਉਹਦੇ, ਬੜੀ ਗੱਲ ਕਹਿਣਾ।
ਉਹ ਗੁਰਪ੍ਰੀਤ ਕਹੇਗਾ ਤਾਂ ਤੂੰ ਹੈਗਾ ਵੀ ਚਾਚਾ ਕੀ ਕਹਿੰਦਾ, ਖੈਰ ਹੈ ਤੇਰੇ 'ਚ ਵੀ ਕਮੀਆਂ ਨੇ। ਹੁਣ ਤੇਰਾ ਘਰ ਵੱਜ ਗਿਆ,
ਉਹ ਫਿਰ ਮੈਂ ਹੁਣ ਮੇਰੀ ਗੱਲ ਸੁਣ ਲਾ, ਮੈਂ ਹੁਣ ਅ- ਅੱਛਾ ਫਿਰ ਹਾਲੇ ਮੈਂ ਹੁਣ ਮੈਂ ਕਹਿੰਦਾ ਵੀ ਤੁਸੀਂ ਘਰੇ ਵਗ ਜਾਓ ਭਈ।
ਘਰੋਂ ਨਹੀਂ ਘਰ ਘੱਟੋ ਘੱਟ ਤੂੰ ਸਮਝਾ ਕੇ ਅਗਲੀ ਨੂੰ ਐਂ ਤਾਂ ਕਹਿ ਸਕਦੇ ਆਪਦੇ ਘਰ ਬਾਰ ਦਾ ਵੀ ਦੇਖੇ ਯਾਰ।
ਜਦੋਂ ਹੁਣ ਮੈਂ ਉੱਤੇ ਕਲੇਸ਼ ਪਿਆ ਸੀ, ਮੇਰੀ ਗੱਲ ਸੁਣ ਲਾ, ਉੱਤੇ ਮੈਂ ਮੂੰਹ ਤੇ ਕਿਹਾ ਸੀਗਾ ਮੈਂ ਵੀ ਇਹੋ ਜਿਹਾ ਜਿਹੜਾ ਕੋਈ ਇਹੋ ਜਿਹਾ ਜਲੂਸ ਕੱਢੂਗਾ ਮੈਂ ਤਾਂ ਉਹਨੂੰ ਘਰੇ ਰਹਿਣ ਨਹੀਂ ਦਿੰਦਾ ਗਾ। ਫਿਰ ਉਦੋਂ ਬੰਦਾ ਬੰਦਾ ਹੋਰ ਕੀ ਕਹਦੇ, ਜੇ ਅਣਖ ਹੋਵੇ ਫਿਰ ਮਾੜੀ ਮੋਟੀ ਵਾਲਾ ਵਗ ਜੇ।
ਚੱਲ ਭੂਆ ਤੇਰੀ ਮੈਂ ਮੰਨਦਾ, ਸਾਡੀ ਭੈਣ ਆ।
ਉਹ ਤਾਂ ਇੱਦਾਂ ਨਾ ਤੈਨੂੰ ਦੀਵਾਲੀ ਤੇ ਮੈਂ ਸੂਟ ਜਿਹਾ ਲੈ ਕੇ ਦਿੱਤਾ ਸੀਗਾ, ਉਹਦੇ ਤਾਂ ਖੈਰ ਖੁਸ਼ ਆ ਹੁਣ।
ਉਹ ਫਿਰ ਐਂ ਤਾਂ ਭਾਲਦੀ ਆ ਉਹ ਚਾਕਰੀ ਕਰੀ ਯਾਰ ਮੇਰੀ ਫਿਰ ਜਦ ਅੱਛਾ ਜੇ ਤੂੰ ਅੱਜ ਸੂਟ ਲਿਆ ਤਾਂ ਖੁਸ਼ ਐ।
ਉਹ ਉਹ ਤਾਂ ਬਸ ਕੁੜੀ ਦਾ ਗੁੱਸਾ ਰੱਖਦੀ ਆ ਮਨ 'ਚ ਯਾਰ।
ਉਹ ਤਾਂ ਚੱਲ ਕੁੜੀ ਦਾ ਗੁੱਸਾ ਰੱਖਦੀ ਹੈਗੀ, ਫਿਰ ਉਹਦਾ ਰੱਖਣੀ ਅਗਲੀ ਮਾਂ ਹੈਗੀ ਗੱਲ। ਫਿਰ ਉਹਨੂੰ ਐਂ ਵੀ ਸਮਝਣਾ ਚਾਹੀਦਾ ਵੀ ਆਪਦੇ ਪਿੰਡ ਭਈ ਉੱਥੇ ਹੁਣ ਮੁੰਡੇ ਆ ਨੂੰਹਾਂ ਨੇ, ਹੱਕ ਬਣਦਾ ਜਾਣ ਦਾ ਤਾਂ
ਚੱਲ ਆਪਾਂ ਤਾਂ ਦੇਖ ਚਾਚਾ ਕੀ ਕਹਿਣਾ ਹੁਣ, ਪਹਿਲਾਂ ਤੋਂ ਮੇਰੇ ਕੋਲੇ ਰਹਿੰਦੀ ਤਾਂ ਕਰਕੇ ਮੈਂ ਤਾਂ ਇਹ ਗੱਲਾਂ ਕਹਿੰਦਾ ਨਹੀਂ ਯਾਰ। ਦੇਖ ਉਹ ਤਾਂ ਉਹਦਾ ਮੈਂ ਤਾਂ ਉਹਨੂੰ ਕਿਹਾ ਸੀ ਵੀ ਮੈਂ ਤੇਰਾ ਮਨ ਕਹਿੰਦਾ ਜਿਵੇਂ ਉਵੇਂ ਕਰ ਲਾ, ਜੇ ਇੱਥੇ ਰਹਿਣਾ ਇੱਥੇ ਰਹਿ ਪਾ ਹਨਾ, ਜੇ ਜਾਣਾ ਜਾ ਵੀ ਸਕਦੀ ਆ। ਮੈਂ ਤੈਨੂੰ ਐਂ ਨੀ ਕਹਿੰਦਾ ਵੀ ਤੂੰ ਵਗ ਜਾ ਘਰੋਂ।
ਨਹੀਂ। ਖੈਰ ਉਹਨੂੰ ਯਾਰ ਤੂੰ ਤਾਂ ਕੀ ਕਹਿਣਾ, ਤੂੰ ਐਂ ਕਿਵੇਂ ਕਹਿ ਸਕਦਾ ਵੀ ਘਰੋਂ ਵਗ ਜਾ, ਫਿਰ ਉਹ ਤਾਂ ਆਪ ਸੋਚਣੀ ਚਾਹੀਦੀ ਸਿਆਣੀ ਬਿਆਣੀ ਹੈਗੀ ਤਾਂ ਮੇਰੀ ਭੈਣ, ਸਾਡੇ ਤਾਂ ਗੇੜਾ ਵੀ ਨਹੀਂ ਮਾਰਦੀ।
ਉਹ ਤਾਂ ਮਤ ਹੀ ਇਹੋ ਜਿਹਾ।
ਬਸ ਫਿਰ ਐਂ ਹੁੰਦਾ ਗਾ।
ਜਿਹੜੀਆਂ ਗੁੱਝੀਆਂ ਰੱਖਦੀ ਹੈਗੀ ਉਹ ਆਪਦੀਆਂ ਰੱਖਦੀ ਹੈ, ਸਾਡੇ ਨਾਲ ਤਾਂ ਤਾਂ ਨਹੀਂ ਵਰਤਦੀ। ਸਾਡੇ ਹੋਏ ਭਾਈ ਤੇਰੀ ਮਾਸੀ ਦਾ ਸੁਭਾਅ ਨਹੀਂ ਹੈਗਾ।
ਹੂੰ।
ਸਾਡੇ ਵੀ ਨਹੀਂ ਤਾਂ ਐਂ ਚਾਹ ਪਾਣੀ ਨੂੰ ਅਸੀਂ ਵੀ ਉਹਨੂੰ ਜਵਾਬ ਦਿੰਦੇ ਆਈ ਨੂੰ।
ਨਾ ਇਹ ਤਾਂ ਘਰੇ ਆਪਣੇ ਕੀ ਤੋੜਾਗਾ।
ਬਸ ਫਿਰ।
ਸੁੱਖੀ ਠੀਕ ਠਾਕ ਹੈ? ਕੋਈ ਖਬਰਸਾਰ ਆਈ ਉਹਦੇ ਵੱਲੋਂ?
ਨੀ ਕਿਹੜੀ ਠੀਕ ਠਾਕ, ਕਾਹਨੂੰ ਛੇੜੇ ਛੇੜਦੀ ਆ, ਚੁੱਪ ਕਰ ਜਾ। ਜਿੰਨੀ ਜਿੰਨੀ ਮੈਂ ਦੁਖੀ ਆ ਨਾ, ਕੋਈ ਦੁਖੀ ਨਹੀਂ।
ਕਿਉਂ, ਕੀ ਗੱਲ ਕੁੜੇ?
ਕਹਿੰਦੇ ਜੇ ਝੁੱਗਾ ਚੱਕਾਂਗੇ ਆਪਦੇ ਢਿੱਡ ਨੰਗਾ ਹੋਊ। ਆ ਕੱਲ ਦਾ ਨਾ ਬੋਬੀ ਆਇਆ ਬੈਠਾ, ਨਪੁੱਤੀ ਉੱਥੇ ਵੀ ਚੋਰੀਆਂ ਕਰੀ ਜਾਂਦੀ ਐ।
ਬੂ ਨਾ ਪ੍ਰਾਹੁਣਾ ਉਰੇ ਆ ਰਿਹਾਗਾ?
ਨੀ ਪੁੱਛਣਾ, ਮੇਰੇ ਤਾਂ ਨਾ ਉਹੀ ਗੱਲ ਆ, ਮੂੰਹ ਤੇ ਪਾਣੀ ਨਹੀਂ ਛੱਡਿਆ, ਇੰਨਾ ਕੁਛ ਬੋਲਿਆ ਮੈਨੂੰ ਤਾਂ।
ਬੋਲਣਾ ਹੀ ਹੈਗਾ, ਜਿਹੋ ਜਿਹੇ ਉਹਦੇ ਲੱਛਣ ਨੇਗੇ, ਅਗਲਾ ਕਿਉਂ ਅਮ, ਝੱਲੂਗਾ ਇਹੋ ਜਿਹੀਆਂ ਗੱਲਾਂ?
ਮੈਂ ਤਾਂ ਹਾਰ ਕੇ ਚੁੱਪ ਕਰਕੇ ਬੈਠੀ ਰਹੀ, ਕੀ ਕਰਾਂ ਜਦੋਂ।
ਨਾ ਉਹਨੂੰ ਸੰਗ ਨਹੀਂ ਆਉਂਦੀ ਹੈਗੀ? ਉੱਥੇ ਇੱਥੇ ਤਾਂ ਜਿਹੜੀ ਚੋਰੀ ਕਰਨੀ ਸੀ ਕਰ ਗਈ, ਉੱਥੇ ਵੀ ਜਾ ਕੇ ਕਰੀ ਜਾਂਦੀ ਹੈ, ਤੇਰੀ ਬਦਨਾਮੀ ਕਰੀ ਜਾਂਦੀ ਹੈ ਉਹ।
ਹੋਰ ਹੁਣ ਮੇਰੀ ਤਾਂ ਬਦਨਾਮੀ ਹੁੰਦੀ ਐ, ਕੀ ਮੈਂ ਘੋਲ ਕੇ ਪਾ ਦਿਆਂ ਉਹਦੇ ਢਿੱਡ 'ਚ? ਬਥੇਰਾ ਸਮਝਾਈਦਾ, ਜਦੋਂ ਮੰਨਦੀ ਨਹੀਂ ਭੈਣੇ, ਉੱਤੋਂ ਦੀ ਹੋ ਗਈ।
ਨਾਲੇ ਪਿਓ ਨੂੰ ਫੜਦੇ ਹੋਣਗੇ।
ਪਿਓ ਨੂੰ ਕੀ, ਪਹਿਲਾਂ ਅਗਲਾ ਮਾਂ ਨੂੰ ਫੜਦਾ।
ਬਹਾ ਤੂੰ ਪੁੱਛਣਾ, ਸਾਰੇ ਖਾਨਦਾਨ ਨੂੰ ਹੀ ਅਗਲਾ ਫੜਦਾ ਹੁੰਦਾ ਹੈ, ਵੀ ਪਤਾ ਨਹੀਂ ਕਿਹੋ ਜਿਹੇ ਨੇ ਐ ਨਹੀਂ ਪਤਾ ਵੀ ਉਹ ਵੀ ਇਹੋ ਜਿਹੇ ਨਿਕਲਦੇ ਹੋਣ।
ਹਾਂ ਕਹਿ ਹਾਂ, ਅਗਲਾ ਸਾਰੇ ਕਹਿੰਦੇ ਆ ਬੂਆ ਇਹ ਜੇ ਕਰਨੇ ਦੀ ਇਹ ਐਂ ਕਹਿੰਦੇ ਆ।
ਹਾਂ ਹਾਂ,
ਅਮਨ ਚੁੱਪ ਹੀ ਕਰ ਜਾ ਬਸ, ਛੇੜਾ ਨਾ ਛੇੜ।
ਮੇਰੀ ਗੱਲ ਸੁਣ ਲੈ ਭੈਣੇ, ਤੂੰ ਬੇਟੈਨਸ਼ਨ ਹੀ ਹੋ ਜਾ, ਟੈਨਸ਼ਨ ਨਾ ਲਿਆ ਕਰ ਇਸ ਚੀਜ਼ ਦੀ।
ਤੇਰੇ ਹੁੰਦੇ ਤਾਂ ਅਮਨ ਮੈਨੂੰ ਕਾਹਦੀ ਟੈਨਸ਼ਨ ਹੈ।
ਤੇਰੇ ਸਾਰੇ ਦੁੱਖ ਮੇਰੇ ਢਿੱਡ 'ਚ ਹੀ ਨੇ।
ਚੱਲ ਕੋਈ ਨੀ, ਸ਼ਾਬਾਸ਼।
ਇਹ ਨਾ ਤੂੰ ਸੇ ਕਹੀਂ ਵੀ ਮੇਰਾ ਕੋਈ ਹੈ ਨਹੀਂਗਾ।
ਨਾ ਨਾ, ਸ਼ਾਬਾਸ਼, ਜਿਉਂਦੀ ਰਹਿ, ਜਿਹਨੇ ਐਡਾ ਮੇਰਾ ਮਨ ਖੜਾਤਾ।
ਹਾਂ ਆਹੋ, ਮੇਰੀ ਗੱਲ ਸੁਣ, ਬਹਿ ਜਾ ਹੁਣ ਤੂੰ, ਮੈਂ ਡਿੱਗਦੀ ਪੈਂਦੀ ਚਾਹ ਕਰਕੇ ਲਿਆਉਣੀ, ਮਸਾਂ ਤਾਂ ਤੂੰ ਆਈ ਐ।
ਨੀ ਚਾਹ ਚਾਹ ਤਾਂ ਬਸ ਪੀਤਿਆਂ ਨੂੰ ਵੱਧ ਹੋ ਗਈ ਅਮਨ।
ਕੋਈ ਨਾ, ਕੁਛ ਨਹੀਂ ਹੁੰਦਾਗਾ, ਕੋਈ ਨਾ, ਹੌਲੀ ਹੌਲੀ ਲੈ ਆਉਂ, ਕੋਈ ਨਾ।
ਨੀ ਤੇਰੀ ਢੂਹੀ ਦੁਖਦੀ ਆ, ਲੈ ਮੈਂ ਕਰਾ ਦੇਣੀ ਜੇ ਕੰਮ ਕਰਨਾ ਹੈ।
ਐ ਨੀ ਅੰਮੀਏ।
ਚੱਲ ਦੇਖ ਲਾ। ਚੱਲ ਆ ਵੀ ਇਹਨੇ ਵਧੀਆ ਮੈਨੂੰ ਦਲੇਰੀ ਦੇਤੀ, ਨਹੀਂ ਮੈਂ ਤਾਂ ਬੈਠੀ ਪਾਣੀ ਵਾਂਗੂ ਸੁੰਦ ਕੇ ਜਾਂਦੀ ਸੀਗੀ। ਆ ਹੁਣ ਮਾੜਾ ਜਿਹਾ ਮਨ ਖੜਿਆ ਆ ਕੇ ਵੀ ਇਹਨਾਂ ਗੱਲਾਂ ਬਾਤਾਂ ਸੁਣ ਕੇ, ਹੁਣ ਤਾਂ ਫਾਹ ਪਾਈ ਜਾਊਗਾ ਲੱਗਦਾ ਵੀ ਕਰੂਗੀ ਅਮਨ ਕੋਈ ਨਾ ਕੋਈ ਹੱਲ।
ਬਾਈ ਜਾ ਪ੍ਰੀਤ, ਸਹੀ ਜਿਹੇ ਹੋ ਕੇ ਬਹਿ ਜਾ ਨਾ।
ਕੋਈ ਨਾ ਕੋਈ ਨਾ ਭਾਬੀ।
ਪਾਣੀ ਲਿਆ ਕੇ ਦੇਵਾਂ ਤੁਹਾਨੂੰ?
ਨਾ ਬਸ ਭਾਬੀ।
ਨਾ ਨਾ, ਬਸ ਪਾਣੀ ਪੂਣੀ ਤਾਂ ਤੂੰ ਛੱਡ, ਤੁਸੀਂ ਆਦੇ ਗੱਲਾਂ ਫੇਰ ਕਰਿਓ।
ਕਿਉਂ?
ਪਹਿਲਾਂ ਜਿਹੜੀ ਤੈਨੂੰ ਮੈਂ ਗੱਲ ਕਹੀ ਸੀ ਉਹ ਤੂੰ ਕਰੀ ਹੈ ਕਿ ਨਹੀਂ ਕਰੀ? ਹੁਣ ਆਏ ਨਾ ਕਹਿ ਦੀ ਵੀ ਮੈਂ ਕੀਤੀ ਨਹੀਂ।
ਕੀਤੀ ਤਾਂ ਸੀਗੀ, ਮੈਂ ਦੋ ਵਾਰੀ ਤਾਂ ਪੁੱਛ ਲਿਆ, ਭੂਆ ਨੂੰ ਪੁੱਛ ਕੇ ਦੇਖ ਲਿਆ, ਉਹ ਗੁਰਪ੍ਰੀਤ ਨੂੰ ਪੁੱਛਿਆ ਸੀਗਾ ਭਈ ਦੱਸ ਦੋ।
ਚੱਲ ਫਿਰ ਪ੍ਰੀਤ ਨੂੰ ਪੁੱਛ ਲੈ, ਇਹਨੂੰ ਤਾਂ ਪਤਾ ਹੀ ਹੋਊ।
ਸੱਚ ਪ੍ਰੀਤ, ਤੂੰ ਤਾਂ ਦੱਸ ਦੇ, ਤੂੰ ਤਾਂ ਇਸ ਘਰ ਦੀ ਧੀ ਹੈਗੀ, ਅੱਕੀ ਕੌਣ ਹੈਗੀ ਸੱਚ?
ਹੈਂ? ਹਾਂ,
ਭਾਬੀ ਤੂੰ ਕੀ ਲੈਣਾਗਾ?
ਲੋਕ ਤੂੰ ਕੀ ਲੈਣਾ ਨਹੀਂ, ਸਾਨੂੰ ਦਿਮਾਗ ਤੇ ਝੋ ਝੋਰਾ ਬਣਿਆ ਪਿਆ ਵੀ ਹੋਇਆ ਕੀ ਹੈਗਾ।
ਲੈ ਦੱਸ ਦੇ। ਟੈਨਸ਼ਨ ਪਈ ਪਈ ਆ ਵੀ ਉਹ ਕਿਤੇ ਮੇਰੀ ਨਣਦ ਹੈਗੀ ਆ ਕੋਈ?
ਹਾਂ,
ਭਾਬੀ ਪਿਛਲੀਆਂ ਗੱਲਾਂ ਨੇ, ਬਸ ਹੁਣ ਨਾ ਛੇੜ।
ਪਿਛਲੀਆਂ ਗੱਲਾਂ, ਮੇਰਾ ਮਤਲਬ ਮੇਰੀ ਨਣਦ ਹੈਗੀ ਹੈਗੀ।
ਬਸ ਭਾਬੀ ਤੂੰ ਛੇੜ ਹੀ ਨਾ, ਤੈਨੂੰ ਕਹਿ ਤਾਂ ਦਿੱਤਾ ਭਾਬੀ।
ਇਹਨੂੰ ਸਭ ਪਤਾ, ਇਹਨੂੰ ਸਭ ਪਤਾ,
ਗੁਰਪ੍ਰੀਤ ਦੱਸਦਾ ਨੀ ਅੜਿਆ ਨੂੰ, ਦੱਸਦਾ ਨੀ।
ਇਹਨੂੰ ਸਭ ਪਤਾ, ਇਹ ਨਹੀਂ ਦੱਸਦੀ ਅਸਰੀ ਹੈਗੀ ਗੀ।
ਤੂੰ ਲੈਣਾ ਕੀ ਹੈਗਾ ਭਾਬੀ? ਭਾਬੀ ਤੂੰ ਕਿਉਂ ਉਜੜੀਆਂ ਖੱਡਾਂ 'ਚ ਹੱਥ ਮਾਰਦੀ ਆ? ਭਾਬੀ ਤੂੰ ਭੂਆ ਨੂੰ ਬਾਹਰ ਕੱਢ।
ਭੂਆ ਭੂਆ ਨੂੰ ਮੈਂ ਹੁਣ ਹੱਥ ਫੜ ਫੜ ਕੇ ਬਾਹਰ ਕੱਢਦਾ, ਜਦੋਂ ਭਤੀਜਾ ਤਾਂ ਕੱਢਦਾ ਨਹੀਂਗਾ।
ਹਾਂ। ਨਾ ਮੇ ਮੇਰੀ ਗੱਲ ਸੁਣ ਪਹਿਲਾਂ, ਤੂੰ ਮੇਰੀ ਗੱਲ ਸੁਣ। ਜਦੋਂ ਤੂੰ ਕਿਉਂ ਮੁੱਕਰੀ ਜਾਂਦੀ ਹੈ ਖੜੇ ਪੈਰ ਹੈ ਵੀ ਤੈਨੂੰ ਪਤਾ ਨਹੀਂ, ਤੂੰ ਤਾਂ ਇਸ ਘਰ ਦੀ ਕੁੜੀ ਐ।
ਇਹਨੂੰ ਤਾਂ ਪਤਾ ਹੀ ਹੋਊ ਸਾਰੀ ਗੱਲ ਦਾ।
ਹਾਂ, ਜਦੋਂ ਮੈਨੂੰ ਨੂੰਹ ਹੋ ਕੇ ਪਤਾ, ਨਾਲ ਤਾਂ ਮੈਂ ਤਾਂ ਕੱਲ ਵਿਆਹੀ ਆ, ਮੈਨੂੰ ਪਤਾ ਜਦੋਂ ਮੈਨੂੰ ਸੂਹ ਲੱਗੇ ਗੱਲ ਦੀ, ਤੈਨੂੰ ਕਿਉਂ ਨਹੀਂ ਪਤਾ?
ਭਾਬੀ
ਤੂੰ ਤੂੰ ਹੀ ਮੁੱਕਰੀ ਜਾਂਦੀ ਐ।
ਭਾਬੀ ਮੁੱਕਰ ਨਹੀਂ ਰਹੀਗੀ, ਕੀ ਕਰਾਉਣਾਗਾ ਭਾਬੀ? ਇੱਕ ਤਾਂ ਮਸਾਂ ਕੱਢੀ ਹੈਗੀ।
ਨਹੀਂ ਫਿਰ ਪਤਾ ਤਾਂ ਲੱਗੇ ਵੀ ਗੱਲ ਕੀ ਵੀ ਲੁਕੋ ਰਹੀ ਆ ਉਹ, ਤੈਨੂੰ ਪਤਾ ਨਹੀਂ ਚਤਰ ਹੈ ਪੂਰੀ ਉਹ।
ਹੁਣ
ਲੁਕੋਈ ਜਾਂਦੀ ਹੈ ਗੱਲਾਂ ਸਾਰੀਆਂ।
ਭਾਬੀ ਆ ਹੁਣ ਤਾਂ ਭਾਬੀ ਦੀ ਮਸਾਂ ਜ਼ਿੰਦਗੀ ਹੁਣ ਸੁਧਰੀ ਹੈਗੀ, ਮਸਾਂ ਸਹੀ ਰਹਿਣ ਲੱਗੀ ਆ।
ਇਹ ਹਜੇ ਵੱਡਾ ਜਿਹੜਾ ਕੰਮ ਹੈਗਾ ਉਹ ਗਿਆ ਨਹੀਂ, ਜਿਹੜੀ ਭੂਆ ਉਹ ਇੱਥੇ ਹੀ ਹੈ।
ਫਿਰ ਭਾਬੀ ਤਾਂ ਹੀ ਕਹਿ ਰਹੀ ਆ ਵੀ ਭੂਆ ਨੂੰ ਬਾਹਰ ਕੱਢ।
ਭੂਆ ਨੂੰ ਕਿਵੇਂ ਕੱਢਦਾ ਹੁਣ ਮੈਂ, ਹੱਥ ਫੜ ਕੇ ਕੱਢਦਾ, ਉਹ ਤਾਂ ਲੜਨ ਤੱਕ ਆਉਂਦੀ ਐ।
ਇਹਨੂੰ ਤਾਂ ਗੋਲਣੀ ਹੁਣ ਮਾੜਾ ਮੋਟਾ ਲੱਗੇ ਹੋਣਗੇ ਮੈਨੂੰ ਲੱਗਦਾ, ਪਹਿਲਾਂ ਤਾਂ ਇਹਨੂੰ ਸਿਆਣਦੇ ਨਹੀਂ ਸੀ ਜਿਹੜਾ ਇਹੋ ਜਿਹਾ ਕੁਛ ਕਰਤਾ।
ਮੈਂ ਤਾਂ ਸਮਾਂ ਦੀ ਹੁਣ ਥੋੜਾ ਮੋਟਾ ਮੂਹਰੇ ਬੋਲ ਪੈਣੀ, ਹੁਣ ਥੋੜਾ ਮੋਟਾ ਚੱਲਦੀ ਐ ਮੈਥੋਂ, ਪਰ ਮੈਨੂੰ ਨੀ ਲੱਗਦਾ ਇਹ ਜਾਊ, ਜਾਂਦੀ ਨੀ। ਮੈਨੂੰ ਤਾਂ ਲੱਗਦਾ ਆਹ ਵੀ ਨੱਕ ਲੱਗ ਜੇ ਇੱਥੇ, ਆ ਬੋਬੀ ਬੂਬੀ ਕੌਣ ਆਇਆਗਾ, ਇਹ ਵੀ ਇੱਥੇ ਹੀ ਅੱਕ ਲੱਗੂ, ਇਹ ਮੈਨੂੰ ਜਾਂਦਾ ਦੀਂਦਾ ਨੀ ਹੁਣ। ਇਹ ਤਾਂ ਐਡਾ ਬੈਗ ਭਰ ਲਿਆ ਕੱਪੜਿਆਂ ਦਾ।
ਤੇ ਭਾਬੀ ਕਹਿ ਦੇਣਾ ਸੀ ਫਿਰ।
ਮੈਂ ਕੀ ਕਹਿ ਦਿੰਦੀ ਹੁਣ, ਮੈਂ ਘਰ ਦੇ ਫਿਰ ਕਹੂਗੀ ਮੇਰੇ ਘਰ ਦੇ ਜਵਾਈ ਨੂੰ ਐਂ ਕਹਿਤਾ, ਫਿਰ ਐਂ ਕਹੂਗੀ।
ਹੂੰ ਪਹਿਲਾਂ ਉਹੀ ਮਸਾਂ ਕੱਢੀ ਆ।
ਘਰ ਇਹਨਾਂ ਦਾ ਗਾ, ਹੱਕ ਆਪ ਮਾਰੀ ਬੈਠੀ ਆ।
ਹੋਰ ਕੋਈ ਨਾ ਕੋਈ ਇਹਨਾਂ ਦਾ ਰਿਸ਼ਤੇਦਾਰ ਆ ਹੀ ਰਹਿੰਦਾ, ਮੈਨੂੰ ਤਾਂ ਗੱਲ ਦੀ ਨੀ ਸਮਝ ਆਉਂਦੀ।
ਹਾਂ,
ਪਤਾ ਨਹੀਂ ਭਾਬੀ ਇਹ ਉੱਥੇ ਕਿਉਂ ਨਹੀਂ ਰਹਿੰਦੀ ਗੀ, ਕਿੰਨੇ ਵਾਰ ਇਹਨੂੰ ਕਹੇ ਤਾਂ ਗੱਲ ਹੀ ਨਹੀਂ ਸੁਣਦੀ ਗੀ।
ਤਾਂ ਹੀ ਮੈਂ ਮੀਤ ਨੂੰ ਕਹਿ ਕੇ ਗਈ ਸੀ ਉਦੋਂ ਵੀ ਮੇਰੇ ਘਰ ਵਾਲੇ ਨੇ ਮੇਰੇ ਕੋਲ ਗੱਲ ਛੇੜੀ, ਐਵੇਂ ਤਾਂ ਨਹੀਂ ਕੋਈ ਗੱਲ ਛੇੜੀ ਵੀ ਆਹ ਗੱਲ ਹੈਗੀ ਆ। ਮੈਂ ਇਹਨੂੰ ਕਹਿ ਕੇ ਗਈ ਵੀ ਗੱਲ ਦੀ ਪੜਤਾਲ ਲੈ ਤੂੰ ਪੂਰੀ, ਵੀ ਇਹ ਗੱਲ ਹੋਈ ਕਿਵੇਂ ਆ, ਵੀ ਇਹ ਕੌਣ ਆ, ਕੀ ਨਾਂ ਗਾ।
ਪੜਤਾਲ ਆਹ ਦੱਸ ਹੀ ਸਕਦੀ ਹੈਗੀ, ਇਹ ਤੋਂ ਕੀ ਲੁਕਿਆ ਹੁਣ, ਦੱਸਦੀ ਨੀ ਗੀ।
ਹਾਂ, ਇਹ ਕੀ ਪਤਾ ਕਾਹਦੇ ਮਾਰੇ ਲੁਕੋਈ ਜਾਂਦੀ
ਭਾਬੀ ਇਹ
ਪਤਾ ਨੀ ਕਿਉਂ ਗੋਲ ਗੱਲਾਂ ਕਰੀ ਜਾਂਦੇ ਨੇ ਸਾਰੇ ਜਣੇ।
ਹੈਗੀ। ਹਾਂ, ਗੋਲ ਮਟੋਲ ਕਰੀ ਜਾਂਦੇ ਹੈਗੇ ਗੇ।
ਭਾਬੀ ਇਹ ਬਹੁਤ ਡੂੰਘੀਆਂ ਗੱਲਾਂ ਨੇ।
ਆ ਬੈਠੀਆਂ ਮੈਂ ਫਿਰ ਲਾਈ ਦੇਖ ਲਾ, ਹਾਏ ਮਾੜੀ ਮੋਟੀ ਸ਼ਰਮ ਇਹਨਾਂ ਨੂੰ।
ਨੀ ਚੁੱਪ,
ਕਿਉਂ ਭੂਆ ਕੀ ਗੱਲ ਹੋ ਗਈ, ਤੁਸੀਂ ਕਿਉਂ ਖੜੀਆਂ ਹੋ ਗਈਆਂ?
ਨਾ ਕਹਿੰਦੀ ਕੀ ਗੱਲ ਹੋ ਗਈ, ਇਹ ਕੀ ਮੀਟਿੰਗ ਬਣਾਈ ਬੈਠੋ ਤੁਸੀਂ?
ਤੂੰ ਕਾਹਨੂੰ ਬੋਲੂਗੀ, ਮੈਂ ਤਾਂ ਅਸੀਂ ਜਾਣੀਆਂ ਯਾਰ।
ਲੈ ਤੁਸੀਂ ਕਿਉਂ ਖੜੀਆਂ ਹੋ ਗਈਆਂ, ਤੁਸੀਂ ਬੈਠੋ ਯਾਰ, ਮੇਰਾ ਘਰ ਹੈ, ਇਹ ਕੀ ਗੱਲ ਹੋਈ ਭੂਆ?
ਅੱਛਾ ਤਾਂ ਹੀ ਫੋਨ ਫਾਨ ਕਰ ਸੱਦ ਕੇ ਮਗਰੋਂ ਸੱਦੀ ਜਾਂਦੀ ਆ ਕਰਕੇ ਫੋਨ।
ਮੈਂ ਕੋਈ ਫੋਨ ਨਹੀਂ ਕੀਤਾ ਗਾ। ਹਾਂ ਇਹ ਕਿਤੇ ਨਹੀਂ ਜਾਂਦੀਆਂ।
ਹੋਰ ਇਹ ਕਿਵੇਂ ਆ ਗਈਆਂ?
ਕਿਉਂ
ਜਾਂਦੀਆਂ ਤਾਂ ਇਹ ਕਿਵੇਂ ਨਹੀਂ, ਬਾਹਲਾ ਨਹੀਂ ਜਾਂਦੀਆਂ। ਲੈ ਤੇਰੇ ਕਹੇ।
ਕਿਉਂ ਅਸੀਂ ਆਣਾ ਨਹੀਂ ਹੈਗਾ ਗਾ, ਸਾਡੀ ਸਹੇਲੀਆਂ ਵਰਗੀ ਹੈਗੀ
ਹਾਂ
ਗੱਲ ਹੈਗੀ?
ਹੈਗੀ। ਨਹੀਂ ਤੂੰ ਜਿਵੇਂ ਤੈਨੂੰ ਬੋਲਦੀ ਉਵੇਂ ਸਾਨੂੰ ਬੋਲੀ ਜਾਂਦੀ ਹੈ।
ਗੱਲ ਕਿਉਂ ਨੀ ਗੀ? ਚਲੋ ਵੀਰ ਆਪੋ ਆਪਦੇ ਘਰੇ ਜਾਓ ਜਾਂ ਵਗ ਜਾਓ।
ਕੋਈ ਜਾਂਦੀਆਂ ਨਹੀਂ ਹੈਗੀਆਂ।
ਕਿਉਂ ਤੈਨੂੰ
ਆਏ ਕਿਵੇਂ ਨੀ ਜਾਂਦੀਆਂ?
ਅਸੀਂ ਤਾਂ ਭੂਆ ਉੱਧਰ ਗਏ ਸੀ, ਆਉਂਦੇ ਆਉਂਦੇ ਅਸੀਂ ਖੜ ਗਏ ਭਾਬੀ ਕੋਲ।
ਹਾਂ, ਸਾਡੇ ਸਹੇਲੀਆਂ ਵਰਗੀ, ਅਸੀਂ
ਨਾ ਖੜ ਗਈਆਂ ਨਹੀਂ
ਹੂੰ
ਖੜਨਾ ਨਹੀਂ ਹੈਗਾ ਆਪਦਾ। ਤੂੰ ਡਾਕ ਚੌਂਕੀਆਂ ਤੇ ਰਹਿਨੀ, ਇਹਦੇ ਕੋਲ ਕੌਣ ਹੁੰਦਾ ਵਿਚਾਰੀ ਕੋਲੇ?
ਨਾ ਡਾਕ ਚੌਂਕੂਆਂ ਮੈਂ ਕੀ ਕਰ ਲਵਾਂ? ਮੈਂ ਨਹੀਂ ਮੈਂ ਐਂ ਤੜਫਦੀ ਐ।
ਨਾ ਫਿਰ ਭੂਆ ਤੂੰ ਕਿਉਂ ਤੜਫੀ ਜਾਂਦੀ ਹੈਗੀ?
ਮੈਂ ਇਹਨਾਂ ਨੂੰ ਪੁੱਛਿਆ ਤੁਰੀਆਂ ਜਾਂਦੀਆਂ ਸੀ, ਮੈਂ ਕੁੜੇ
ਐਂ ਬੋਲਦਾ ਹੁੰਦਾ ਕੋਈ ਘਰੇ ਆਇਆ ਨੂੰ?
ਹਾਂ, ਸਾਨੂੰ ਬੁਰੇ ਨਾਲ ਕਰੀ ਜਾਂਦੀ, ਜਿਵੇਂ ਆਪਦੀ ਨੂੰਹ ਨਾਲ ਵਰਤਾਅ ਕਰਦੀ ਆ ਉਵੇਂ ਸਾਡੇ ਨਾਲ ਕਰੀ ਜਾਂਦੀ ਆ।
ਤੂੰ ਮੇਰੀ ਗੱਲ ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਤੁਸੀਂ ਕਿੱਥੇ ਜਾਂਦੇ ਹੋ? ਮੈਂ ਪੁੱਛਿਆ ਹੀ ਸੀ, ਆਖੇ ਅਸੀਂ ਤਾਂ ਭੂਆ ਕੱਪੜੇ ਹੁਣ ਜਾਂਦੀਆਂ। ਝੂਠ ਤਾਂ ਨਾ ਬੋਲਣਾ।
ਫਿਰ ਜਾਂਦੀ ਨੀ ਭੂਆ, ਅਸੀਂ ਉੱਧਰ ਸੀ, ਅਸੀਂ ਤਾਂ ਆਉਂਦੇ ਆਉਂਦੇ ਖੜੇ ਆ।
ਜਾਂਦੀਆਂ ਉਧਰ ਸੀ, ਅਸੀਂ ਆਉਂਦੀਆਂ ਹੋਈਆਂ ਖੜੀਆਂ।
ਹਾਂ ਖੜੀਆਂ
ਨਾ ਜੇ ਖੜ ਗਈ ਆ, ਜੇ ਆ ਵੀ ਗਈਆਂ ਫਿਰ ਤੈਨੂੰ ਕਾਹਦਾ ਦੁੱਖ ਹੈ?
ਨਹੀਂ। ਚੱਲ ਵੀਰ ਤੂੰ ਤਾਂ ਆਪ ਜ਼ਿਆਦੇ ਲੱਗ ਗਈ ਥੋੜਾ ਜਿਹਾ ਬੋਲਣ।
ਸਾਡੇ ਹਾਣ ਪ੍ਰਾਣ ਦੀ ਆ, ਹੁਣ ਅਸੀਂ ਉਹਦੇ ਨਾਲ ਗੱਲਾਂ ਨਹੀਂ ਕਰਨੀਆਂ ਹੈਗੀਆਂ ਗੀਆਂ।
ਕਹਿੰਦੇ ਜਿਹੋ ਜਿਹਾ ਰੰਗ ਉਹ ਜਿਹਾ ਸੰਗ, ਤੂੰ ਵੀ ਕਰ ਰਿਹਾ ਇਹਨਾਂ ਨਾਲ ਦਾ ਸੰਗ ਹੁਣ।
ਕਿਉਂ
ਤੇ ਅਸੀਂ ਇੰਨੀਆਂ
ਹਾਂ
ਕਿਉਂ,
ਆਉਣਗੀਆਂ ਮੇਰੇ ਕੋਲੇ?
ਮਾੜੀਆਂ ਭੂਆ,
ਲੈ ਕਹਿੰਦੀ ਅਸੀਂ ਇੰਨੀਆਂ ਹੀ
ਅਸੀਂ ਕਿਹੜਾ ਊਈਂ ਤੁਰੇ ਫਿਰਦੇ ਆਂਗੇ ਭੂਆ।
ਅਸੀਂ ਕਿਹੜਾ ਐਂ ਤੁਰੇ
ਮਾੜੀਆਂ ਭੂਆ।
ਨਾ ਇਹ ਤੂੰ ਨੀ ਦਰਾਣੀਆਂ ਜਠਾਣੀਆਂ ਨਾਲ ਵਰਤਿਆ ਹੋਣਾ।
ਫਿਰਦੇ, ਸਹੀ ਗੱਲ ਆ ਫਿਰ।
ਨਹੀਂ ਵਰਤੇ ਵੀ ਐਂ ਤਾਂ ਨਹੀਂ ਕਰਦੇ ਹੁੰਦੇ
ਵਰਤਿਆ ਨੀ ਤੁਹਾਨੂੰ ਪਤਾ
ਹਾਂ
ਅਸੀਂ।
ਵਰਤਿਆ ਨੀ।
ਤਾਂ ਹੀ ਕਰਦੀ ਆ ਭਾਬੀ,
ਮੇਰੀ ਗੱਲ ਸੁਣ ਵੀਰ, ਨਾਲੇ ਮੈਂ ਨਾ ਤੁਹਾਡੇ ਵਾਂਗੂ ਆਪਦੀ ਸੱਸ ਦੇ ਮੂਹਰੇ ਨੀ ਕਦੇ ਬੋਲੀ, ਤੈਨੂੰ ਮੈਂ ਦੱਸਾਂ। ਮੁੰਡਾ ਤਾਂ ਵਗ ਜਾਂਦਾ ਕੰਮ ਧੰਦੇ, ਤੂੰ ਪਿੱਛੋਂ ਹੋ ਜਾਣੀ ਡਾਕ ਚੌਂਕੂਆਂ ਤੇ।
ਹਾਏ ਭੂਆ, ਤੂੰ ਇੰਨੀ ਵਿਹਲੀ ਆ, ਮੇਰੀ ਨੀ ਰੱਖਦੀ ਆ ਤੂੰ।
ਲੈ ਆਖ ਇੰਨੀ ਵਿਹਲੀ ਹੈਗੀ ਤੂੰ, ਕੀ ਗੱਲ?
ਹਾਏ ਹਾਏ,
ਜਾ ਵੀ ਤੂੰ ਕੰਮ ਕਰ ਆਪਦਾ, ਵਗ ਜਾ।
ਐ ਕਿਵੇਂ ਜਾ ਭੂਆ,
ਐ ਨਹੀਂ ਜਾਂਦੀਆਂ ਭੂਆ ਅਸੀਂ।
ਇਹ ਤਾਂ ਬਹੁਤ ਜ਼ਿਆਦਾ ਵਿਹਲੇ ਨੇ, ਇਹ ਤਾਂ ਮੇਰੀ ਨਿਗਾਹ ਬਹੁਤ ਵਧੀਆ
ਜਾਂਦੀਆਂ ਨੀ ਇਹ ਤਾਂ।
ਹਾਂ ਕੁੜਾ ਤੂੰ ਵੀਰ ਕੁੜੀਏ ਮੇਰੀ ਸੁਣ ਲੈ ਗੱਲ, ਹੈਂ, ਭੈਣਾਂ ਇਹ ਤਾਂ ਕਰਦੇ ਹੁੰਦੇ ਮੇਰ ਵੀ ਮੇਰੀ ਭੈਣ ਆ ਇਹ, ਤੇ ਤੂੰ ਮੇਰੀ ਧੀ ਨੂੰ ਉਹੀ ਗੱਲ ਧੱਕੇ ਮਾਰ ਮਾਰ ਕੱਢਿਆ, ਤਾਂ ਹੀ ਸਿਰ ਚੜ ਗਈ ਭਰਜਾਈ।
ਰੱਖਦੀ ਆ ਤੂੰ ਵੀ ਮੈਂ ਕੀ ਕਰਦੀ ਕੀ ਨਹੀਂ ਕਰਦੀ।
ਫਿਰ ਭੂਆ ਦੇਖ ਵੀ ਲੈਂਦੀ ਤੇਰੀ ਧੀ ਨੇ ਕੀ ਕੀਤਾ ਸੀਗਾ, ਨਾ ਕਢਾਉਂਦੀ ਮੇਰੀ ਭਾਬੀ ਨੂੰ ਘਰੋਂ ਬਾਹਰ।
ਲੱਕੀ ਕੀਤਾ ਸੀ ਜਿਆਦੇ ਹੋਰ ਸਿਰ ਚੜਾ ਦੇ।
ਹਾਂ
ਆਪਦੇ ਮੰਜੇ ਥੱਲੇ
ਹਾਂ
ਹਾਂ,
ਸੋਟੀ ਦਾ ਮਾਰ ਲਿਆ ਕਰੋ ਪਹਿਲਾਂ, ਦੂਜੇ ਨੂੰ ਫੇਰ ਕਿਹਾ ਕਰੋ।
ਉਹ ਕਲੇਸ਼ ਨਾ ਕਰਿਆ ਕਰ, ਚੁੱਪੋ ਬਹਿਰੇ ਕਲੇਸ਼ ਮਾੜਾ ਹੈਗਾ ਇਹ, ਤੁਸੀਂ
ਪਹਿਲਾਂ ਉਹਨੂੰ ਸਮਝਾ ਕੇ ਰੱਖਦੀ।
ਕਲੇਸ਼ ਆਪੀ ਮਾੜਾ ਕਲੇਸ਼ ਤਾਂ ਆ, ਤੂੰ ਮੇਰੇ ਮਗਰੋਂ ਮਹਿਫਲ ਲਾ ਲਿਆ ਕਰ ਵੀ ਭੂਆ ਤਾਂ ਹੁਣ ਗਈ ਹੋਈ ਆ ਬਸ।
ਨਾ ਕਰਿਆ ਕਰੋ ਕਲੇਸ਼। ਮੈਂ ਭੁੱਲ ਕਾਹਦੀ ਲਾ ਲਈ?
ਇਹਨੇ ਕੀ ਮਹਿਫਲ ਲਾਈ ਹੈਗੀ?
ਮੀਤ, ਤੂੰ ਸਾਨੂੰ ਬੁਲਾਈ ਨਾ ਕਰ, ਤੇਰਾ ਕੋਈ ਹੱਕ ਨਹੀਂ ਹੈਗਾ ਸਾਨੂੰ ਬੁਲਾਉਣ ਦਾ। ਇਹ ਤਾਂ ਇਹ ਚਾਹੁੰਦੇ ਨੇ।
ਵੀਰ ਆਏ ਨਹੀਂ ਹੁੰਦਾ।
ਹਾਂ, ਇਹਨੇ ਦਰਾਣੀ ਜਠਾਣੀ ਨਾਲ ਵਰਤਿਆ ਹੋਵੇ ਫਿਰ ਤਾਂ ਪਤਾ ਹੋਵੇ।
ਹਾਂ,
ਕਿਉਂ ਨਹੀਂ ਵਰਤਿਆ ਵੀਰ? ਮੇਰੇ ਜੀ ਨੇ ਤਾਂ ਵਰਤਿਆ ਨਹੀਂ ਕਿਸੇ ਨੇ।
ਤਾਂ ਹੀ ਫਿਰ
ਹਾਂ
ਭਾਬੀ ਇਹ ਕੱਲੀ ਰਹਿ ਕੇ ਰਾਜੀ ਆ।
ਤਾਂ ਹੀ ਫਿਰ ਇਹ ਸਾਨੂੰ ਬਹੁਤ ਵਧੀਆ ਵਰਤਣ ਦੇ ਰਹੀ ਆ।
ਹਾਂ, ਕੱਲੀ ਰਹਿ ਕੇ ਰਾਜੀ ਆ।
ਹਾਂ ਫਿਰ
ਤੈਨੂੰ ਤੈਨੂੰ ਕਿਉਂ ਇਹ ਦੁਖਦੀਆਂ ਨੇ? ਅੱਬਲ ਤਾਂ ਤੇਰੇ ਆਹ ਰੜਕਦੀ ਆ ਉਹਦੇ ਦੀ, ਨਾਲੇ ਮੈਂ ਰੜਕਦੀ ਆ।
ਹੂੰ
ਮੈਂ ਤਾਂ ਚਾਰ ਗੱਲਾਂ ਮੈਂ ਤੇਰੇ ਕੋਲ ਕਰ ਲੈਣੀ ਆ ਨਾ, ਉਹੀ ਬੁਰੀ ਲੱਗਦੀ ਆ ਇਹਨੂੰ।
ਮੈਂ ਤਾਂ ਵੀਰੇ ਇਹ ਗੱਲ ਕਹਿਨੀ ਐ ਵੀ ਚੱਲ ਮੇਰੀ ਗੱਲ ਸੁਣ, ਮੇਰੀ ਧੀ ਨੂੰ ਧੱਕੇ ਮਾਰ ਕੇ ਨਾ ਕੱਢਦੀ, ਮੈਨੂੰ ਇਹ ਦੁੱਖ ਹੈ।
ਕਿਉਂ? ਤੇ ਜਿੱਦੇ ਤੂੰ ਮੇਰੀ ਗੱਲ ਸੁਣ, ਜਿੱਦੇ ਮੈਨੂੰ ਧੱਕੇ ਮਾਰ ਕੇ ਕੱਢਿਆ ਸੀ ਉਹਦੇ ਤਾਂ ਦੁੱਖ ਨਾ ਆਇਆ ਇਹਨੂੰ।
ਉਹਦੇ ਕਿੱਥੇ ਸੀ ਭੂਆ, ਤੂੰ ਉਹ ਦੱਸ।
ਤੂੰ ਮੇਰੀ ਗੱਲ ਸੁਣ ਵੀਰ, ਨੌਹਾਂ ਨੂੰ ਮਾਸ ਦੂਰ ਨਹੀਂ ਹੁੰਦਾ ਹੁੰਦਾ। ਅੱਜ ਤੂੰ ਮੇਰਾ ਦਿਲ ਹੀ ਪਤਾ ਹੈ ਪਿੱਛੇ ਲੋੜੀ ਦਾ, ਜਿਵੇਂ ਮੇਰੇ ਨਾਲ ਨੂੰ ਨੂੰ ਕੰਡਾ ਖੜਾ ਹੁੰਦਾਗਾ।
ਉਹੀ ਲੂ ਕੰਡਾ ਉਹਦੀ ਨੂੰਹ ਲਈ ਖੜਾ ਕਰ ਲਿਆ ਕਰ, ਜਿਹੜਾ
ਹਾਂ, ਹੁੰਦਾ ਨੂੰ ਕੰਡਾ।
ਲੈ ਨਹੀਂ ਉਹੀ ਗੱਲ, ਰੋ
ਉਹਨਾਂ ਲਈ ਹੁੰਦਾ ਹੈ। ਜਿਹੜੀ ਤੈਨੂੰ ਰੋਟੀ ਦਿੰਦੀ ਹੈ ਉਹਦੀ ਕਦਰ ਕਰ ਲਿਆ ਕਰ।
ਦੋ ਮਿੰਟ ਬੈਠ ਤੂੰ, ਦੁੱਖ ਸੁੱਖ ਕਰਨਾ ਸੀ, ਕੋਈ ਚੱਜ ਦੀ ਗੱਲ ਕਰਨੀ ਸੀ।
ਰੋਟੀ ਦਿੰਦੀ ਆ ਵੀਰ, ਤੈਨੂੰ ਕੀ ਪਤਾ ਰੋਟੀ ਦਿੰਦੀ ਆ ਕਿ ਨਾ ਦਿੰਦੀ ਆ?
ਭੂਆ ਤੈਨੂੰ ਆਪਦੀ ਧੀ ਦੀ ਤਾਂ ਹੋ ਗਈ।
ਸੱਤ ਬਗਾਨਾ ਰੋਟੀ ਦੇ ਦੇ, ਹਾਂ, ਉਹਦੀ ਵੀ ਕਦਰ ਹੋ ਜਾਂਦੀ ਆ।
ਹਾਂ ਨਾ ਭਾਬੀ ਮੇਰੀ ਗੱਲ ਸੁਣ, ਇਹ ਕਿਸੇ ਦੀ ਧੀ ਨਹੀਂ ਹੈਗੀ?
ਹਾਂ,
ਨੀ ਧੀ ਤਾਂ ਹੈਗੀ, ਰਾਹ ਸਿਰ ਦੀ ਹੁੰਦੀ ਆ, ਫਿਰ ਐ ਥੋੜਾ ਹੁੰਦਾ।
ਹੂੰ।
ਮੈਂ ਤਾਂ ਇਹਦਾ ਬਥੇਰਾ ਕਰਿਆ ਸੀ ਪਰ ਬਣੀ ਨਹੀਂ ਮੇਰੀ ਇਹ।
ਕਦੋਂ ਕੀਤਾ?
ਕਦੋਂ ਕੀਤਾ ਭੂਆ?
ਕੀਤਾ ਕਦੋਂ ਐ?
ਆ ਦੇਖਦੀ ਸੀਗੀ ਅਸੀਂ।
ਚੱਲ ਮੈਂ ਤਾਂ ਕਰਿਆ ਨਹੀਂ, ਤੁਸੀਂ ਬਾਹਲੀਆਂ ਸਿਆਣੀਆਂ ਆ ਗਈਆਂ
ਹਾਂ
ਇਹ ਤਾਂ
ਮੈਥੋਂ।
ਹਾਂ,
ਜਾਂਦੀਆਂ ਨਹੀਂ, ਇਹ ਤਾਂ ਇੱਥੇ ਹੀ ਬੈਠਣਗੀਆਂ।
ਹਾਂ
ਮੇਰਾ ਘਰ ਹੈ, ਮੈਂ ਤਾਂ ਜਾਣ ਦਿੰਦੀ ਨਹੀਂ। ਬੈਠੋ ਤੁਸੀਂ, ਚਾਹ ਪੀ ਕੇ ਜਾਇਓ।
ਚੱਲ ਕੋਈ ਨਾ ਮੀਤ, ਅਸੀਂ ਜਾਂਦੇ ਆ।
ਆਏਂ ਤਾਂ ਕਿਵੇਂ ਤੂੰ ਜਾਣ ਦਿੰਦੀ?
ਮੇਰਾ ਘਰ ਹੈ ਹੁਣ, ਤੇਰਾ ਘਰ ਸੀ।
ਚੱਲ ਮੀਤ ਬਸ ਕਰ,
ਚੱਲ
ਕਿਉਂ ਮੇਰਾ ਘਰ
ਕਿਉਂ
ਕੋਈ ਨਾ ਭਾਬੀ।
ਨੀਗਾ
ਕਰਦੇ ਹੋ?
ਹਾਂ
ਹਜੇ ਤਾਂ ਵੀਰ ਮੇਰਾ, ਜਿੱਦੇ ਮੇਰੇ ਭਤੀਜੇ ਨੇ ਮੈਨੂੰ ਕਹਿਤਾ ਨਾ ਵੀ
ਹਾਂ
ਹਾਂ, ਕੋਈ ਨਾ, ਉਹ ਦਿਨ ਵੀ ਦੂਰ ਨਹੀਂ ਹੈਗਾ, ਉਹ ਦਿਨ
ਭੂਆ ਇੱਥੋਂ ਡੰਡੀ ਰਗੜ, ਉਹਦੇ ਤੇਰਾ ਘਰ ਹੋ ਜੂ। ਹਾਂ ਉਹਦੇ
ਕੋਈ ਨਾ ਮੀਤ, ਤੂੰ
ਵੀ ਦੂਰ ਨਹੀਂ
ਹੋ ਜੂ।
ਸਾਡੇ ਕਰਕੇ ਕਲੇਸ਼ ਨਾ ਕਰ
ਹੈਗਾ। ਨਹੀਂ
ਹਾਂ
ਬਈ ਆਪਦੇ ਘਰੇ।
ਤੁਸੀਂ ਬੈਠੋ ਅੜਿਆ, ਇਹ ਮਰੀ ਜਾਂਦੀ ਹੈ, ਬੈਠੋ।
ਨਾ ਕੋਈ ਨਾ ਭਾਬੀ, ਜਾਂਦੇ
ਹਾਂ ਮੈਂ ਤਾਂ ਆਪੀ ਮਾਰੀ ਜਾਨੀ ਐ।
ਕੋਈ ਨਾ।
ਚੱਲ ਕੋਈ ਨੀ।
ਹਾਂ, ਬਸ ਜਾ ਭੂਆ ਸਿੱਧੀ ਹੋ ਕੇ।
ਕੋਈ ਨੀ ਕੋਈ ਨੀ, ਹਾਂ ਮੈਂ ਤਾਂ ਕਿਤੇ ਨੀ ਜਾਂਦੀ, ਮੈਂ ਤਾਂ
ਚੱਲ ਕਾਹਨੂੰ ਭਾਬੀ, ਕਾਹਨੂੰ ਕਲੇਸ਼ ਕਰਦੀ ਆ, ਇਹ ਤਾਂ ਹੈ ਹੀ ਇਹੋ ਜਿਹੀ ਹੈਗੀ।
ਹੋਰ
ਆ ਆ ਬੈਠੀ ਆ ਮੈਂ ਤਾਂ ਅੰਦਰ ਹੀ, ਕੱਢ ਕੇ ਦੇਖੋ ਤੁਸੀਂ ਮੈਨੂੰ।
ਹਾਂ, ਫਿਰ ਤੂੰ ਕੱਢ ਕੇ ਦਿਖਾ ਇਹਨਾਂ ਨੂੰ
ਹਾਂ ਕੋਈ ਨੀ।
ਮੀਤ ਕਿਉਂ
ਤੇ।
ਨਹੀਂ ਇਹ ਤਾਂ ਬੇਸ਼ਰਮ ਆ, ਇਹਨਾਂ ਦਾ ਕੀ ਹੈ, ਇਹ ਤਾਂ ਬੇਸ਼ਰਮ ਆ
ਕਰਦੀ ਆਂ, ਤਾਂ ਹੈ ਹੀ ਇਹੋ ਜਿਹੀ ਆ।
ਕੋਈ
ਇਹਨਾਂ
ਬਹਿ ਜਾ ਮੀਤ ਤੂੰ।
ਬੇਸ਼ਰਮ ਨਹੀਂ ਹੈ।
ਇਹਨਾਂ ਨੂੰ ਸ਼ਰਮ ਤਾਂ ਹੈ ਨਹੀਂ ਮਾੜੀ ਮੋਟੀ, ਫਿਰਦੀਆਂ ਚੁੰਨੀਆਂ ਲਾਈ।
ਸ਼ਰਮ ਵਾਲੀ ਕਿਹੜੀ ਗੱਲ ਹੈਗੀ ਆ
ਹਾਂ
ਤੂੰ ਆਪ ਵਾਲੀ ਸ਼ਰਮ ਵਾਲੀ ਆਂ ਦੀ।
ਭੂਆ, ਇਹ ਦੇਖ ਬੋਲਣ ਲੱਗੀ ਤੇ ਦੇਖ ਲਿਆ ਕਰ ਮਾੜਾ
ਹਾਂ,
ਹਾਂ
ਮੋਟਾ।
ਸਹੁਰੇ ਤਾਂ ਰਹਿੰਦੀ ਨੀ ਫਿਰ
ਝਾਟੇ ਕਰ ਲੈਣਗੀਆਂ ਨੰਗੇ।
ਹਾਂ
ਆਪਦੇ, ਇੱਥੇ ਆ ਜਾਂਦੀ ਹੈਗੀ, ਇੱਥੇ ਕਬਜ਼ਾ ਕਰ ਰੱਖਿਆ ਹੈਗਾ।
ਆ ਮੈਂ ਤਾਂ ਕਦੇ ਦੇਖਿਆ ਨੀ ਵੀ ਗੁੱਤਨੀਆਂ ਨੰਗੋਂ ਕਰਦੀਆਂ, ਬਾਲ ਖੋਲ ਲੈਣਗੀਆਂ ਸੁੱਖੀ ਸਾਂਦੀ, ਝਾਟੇ ਕਰ ਲੈਣਗੀਆਂ ਨੰਗੇ, ਫਿਰਦੀਆਂ ਹਲ ਹਲ ਕਰਦੀਆਂ।
ਹੂੰ ਹੂੰ। ਤੇ ਤੂੰ ਕਰ ਲੈ ਭੂਆ, ਤੈਨੂੰ ਕਿਹੜਾ ਰੋਕਿਆ ਕਿਸੇ
ਹਾਂ,
ਹੂੰ
ਨੇ?
ਆਪਦੀ ਆਪਦੀ ਜਵਾਨੀ 'ਚ ਤੂੰ
ਕੀ ਝਾਟੇ ਨੰਗੇ?
ਹਾਂ।
ਵੀ ਬਥੇਰਾ ਕੀਤਾ ਹੋਣਾ।
ਹਾਂ, ਨਾਲੇ
ਨਹੀਂ ਮੈਂ ਤਾਂ ਕੁਛ ਨੀ ਕਰਿਆ,
ਹਾਂ
ਤੱਥੋਂ ਬਾਹਰ ਚੁੰਨੀ ਸਿਰ ਤੇ ਰੱਖ।
ਮੈਂ ਤਾਂ ਸਿਰ ਤੋਂ ਚੁੰਨੀ ਨੀ ਲਾਹੀ, ਝੇਪ ਮੰਨਦੀ ਸੀ ਚਾਚੇ ਤਾਇਆਂ ਦੀ
ਹੂੰ।
ਹਾਂ,
ਹਾਂ
ਸਭ ਦੀ।
ਆਪਦੀ ਕੁੜੀ ਨੂੰ ਤਾਂ ਸੰਭਾਲ ਕੇ ਰੱਖਦੀ,
ਹਾਂ ਚੱਲ ਨੀ।
ਹਾਂ,
ਮੈਨੂੰ ਨਹੀਂ ਪਤਾ ਭੂਆ, ਕਿਤੇ ਨਹੀਂ ਆਣਾ, ਬੈਠੋ ਅੜਾ, ਚਾਹ
ਉਹਨੂੰ ਤਾਂ ਦੇਖ ਲੈਂਦੀ।
ਯਾਰ ਵਗ ਜਾਂਦੇ ਆ
ਹਾਂ
ਪੀ ਕੇ ਜਾਇਓ।
ਚੱਲ ਕੋਈ ਨਾ ਭਾਬੀ,
ਤੁਹਾਡੇ ਘਰੇ, ਸਾਡੇ ਕਰਕੇ ਕਲੇਸ਼ ਨਾ ਪੈ ਜੇ ਬਈ।
ਮੈਂ ਨਹੀਂ ਜਾਣਦੀ ਜੀ, ਬੈਠੋ ਇੱਥੇ। ਇਹ ਇਹਦੀ ਚੁੱਪ ਚੱਲੂਗੀ ਚਾਰੇ ਪਾਸੇ, ਤਪਾ
ਚੱਲ ਬਾਈ ਜਾ ਭਾਬੀ।
ਮੀਤ ਤੂੰ ਸਾਡੇ ਘਰ ਨਾ ਆਪਦਾ ਉਹ ਕਰ ਬਈ।
ਛੱਡਿਆਗਾ।
ਕੋਈ ਨੀ ਕੋਈ ਨੀ, ਬਹਾ ਲਾ ਤੂੰ ਇਹਨਾਂ ਨੂੰ, ਦੇਖਾਂ ਕਾਹ ਇੱਕ ਦਿਨ ਬਹਾਏਂਗੀ, ਇੱਕ ਦਿਨ ਬਹਾ ਲੇਂਗੀ, ਦੋ ਦਿਨ ਬਹਾ ਲੇਂਗੀ।
ਹਾਂ,
ਹੂੰ
ਬੈਠਣ ਨੂੰ ਕਿਹੜਾ ਕੋ ਸਾਨੂੰ ਤੁਹਾਡਾ ਘਰ ਹੀ ਮਿਲਿਆ ਬੈਠਣ ਨੂੰ, ਸਾਡਾ ਆਪਦਾ ਘਰ ਬਾਰ ਨਹੀਂ ਹੈਗਾ ਗਾ।
ਹੂੰ।
ਫਿਰ ਵਗ ਜਾਓ ਆਪਦੇ ਘਰੇ ਵਗ ਜਾਓ।
ਹੁਣ ਅਸੀਂ ਆਪਦੀ ਸਹੇਲੀ ਨੂੰ ਮਿਲ ਵੀ ਨਹੀਂ ਸਕਦੇ।
ਘਰੇ ਆਇਆਂ ਦੀ ਬੇਇੱਜ਼ਤੀ ਕਰਦੀ ਆ। ਬੈਠੋ ਅੜਿਆ ਤੁਸੀਂ, ਮੈਂ ਜਾਣ ਨਹੀਂ ਦਿੰਦੀ।
ਆਈਆਂ
ਭੂਆ ਬੈਠਣਾ ਬੈਠ, ਪੀਣੀ ਹੈ ਚਾਹ ਪੀ ਲਾ ਘੁੱਟ, ਨਹੀਂ ਅੰਦਰ ਵਗ ਜਾ।
ਨਾ ਤੂੰ ਮੈਨੂੰ ਕੌਣ ਅੰਦਰ ਭੇਜਣ ਆਈ ਵੀ ਅੰਦਰ ਵਗ ਜਾ, ਬੈਠਣਾ ਬਹਿ ਜਾ, ਤੂੰ ਨਾ ਮੈਥੋਂ ਕਿਤੇ ਗੁੱਤਨੀ ਨਾ ਪਟਾ ਲਈ।
ਭਾਬੀ ਨਾਲ ਸਾਰਾ ਕਹਿੰਦੀ ਨੀ ਬਾਹਲੀ ਕੰਜਰੀ ਆ ਤਾਂ ਪੁੱਛਣਾ।
ਵਗ ਜਾ ਭਾਈ,
ਨਹੀਂ ਬਾਹਲਾ ਜਲੂਸ ਕੱਢ ਕੇ ਰੱਖਦੀ ਹੈਗੀ ਇਹ ਤਾਂ।
ਕੀ ਹਾਲ ਕਰੀ ਜਾਂਦੀ ਆ
ਕੋਈ ਨੀ, ਵਗ ਜਾ
ਕਿਉਂ ਜੀਣਾ
ਉਹ
ਦੇਖੀ ਉਹਦਾ।
ਦੁੱਭਰ
ਆ ਗਏ ਨੀ, ਉਹ
ਤੂੰ,
ਕੀਤਾ ਉਹਨੇ।
ਉਹ ਆ ਗਏ।
ਬਹਿ ਜਾ ਬਹਿ ਜਾ। ਚੱਲ ਵੀਰ ਖੜੀਆਂ ਹੋ, ਆਪਾਂ ਆਪਦੇ ਘਰੇ ਜਾਓ।
ਐ ਕਿਵੇਂ ਖੜਨੀ ਉਹ?
ਹਾਂ ਚਲੋ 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 ਆਪਦਾ।
ਭੂਆ ਬਾਂਹ ਜੀ ਨਾ ਫੜ, ਠੀਕ ਆ ਨਾ?
ਲੈ ਲੈ
ਜਿਹੜੀ ਤੂੰ ਆਪਦੀ ਨੂੰਹ ਨਾਲ ਕਰਦੀ ਆ ਉਹੀ ਸਾਡੇ ਨਾਲ ਕਰੀ ਜਾਂਦੀ।
ਹਾਂ
ਚੰਗੇ
ਚੱਲ ਵੀਰ ਤੁਸੀਂ ਘਰੇ ਜਾਓ,
ਹੂੰ
ਸਾਨੂੰ ਚਾਹ ਦੇ
ਤੁਹਾਨੂੰ
ਭੂਆ ਤੂੰ ਬਾਂਹ ਜੀ ਨਾ ਫੜ।
ਗਲਾਸ ਲਾਏ ਨੇ ਤੈਨੂੰ।
ਚਲੋ ਚਲੋ
ਹਾਂ
ਹਾਂ, ਬਾਂਹ ਫੜਨ ਦੀ ਕੋਈ ਲੋੜ ਨਹੀਂ ਹੈਗੀ ਗੀ।
ਧੱਕੇ ਦੇਣ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਆ ਨਾ?
ਹੂੰ
ਨਾ ਨਾ ਜਾਣ ਦੇ ਤੂੰ, ਚੱਲ ਉਧਰ, ਤੂੰ ਘਰੇ
ਵਗ ਜਾ।
ਹੂੰ
ਇਹ ਕੀ ਗੱਲ ਹੈਗੀ?
ਚੱਲ ਆਪਣੀ। ਨਾ ਨਾ ਚਲੋ ਵੀਰ ਚਲੋ ਚਲੋ।
ਹੂੰ ਨਹੀਂ ਆ ਲੱਗ।
ਹੱਥ ਜਾਂ ਨਾ ਲਾ ਭੂਆ, ਤੈਨੂੰ ਕਹਿਤਾ ਇੱਕ ਵਾਰ, ਠੀਕ ਆ ਨਾ?
ਗੱਲ ਬਣੀ ਯਾਰ।
ਆਹੋ ਗੱਲ ਬਣੀ, ਤੂੰ ਚੱਲ।
ਹੂੰ ਹਾਂ
ਐਡੇ ਵੇਲਾ ਨਹੀਂ ਹੈ ਕੋਈ ਤੁਹਾਡੇ ਘਰੇ ਆਉਣ ਵਾਸਤੇ। ਤੇਰੇ ਮੂੰਹ ਨੂੰ ਨਹੀਂ ਅਸੀਂ ਆਉਂਦੀਆਂ ਹੈਗੀਆਂ, ਮੀਤ
ਚੱਲ ਕੋਈ ਨੀ ਕੋਈ ਨੀ ਕੋਈ ਨੀ,
ਆ ਜਾ ਭਾਬੀ।
ਦੇ ਮੂੰਹ ਨੂੰ ਆਉਂਦੀਆਂ ਤੂੰ, ਹੱਥ ਜਾਂ ਨਾ ਲਾਉਣ ਵਾਲੇ।
ਹਾਂ
ਚੱਲ ਕੋਈ ਨੀ, ਆਉਂਗਾ ਮੀਤ ਦੇ ਮੂੰਹ ਨੂੰ।
ਹਾਂ,
ਹਾਂ ਬਾਏ, ਚੱਲ ਚੱਲ
ਚੱਲ ਯਾਰ ਕੋਈ ਨਾ ਜਾ,
ਕੋਈ ਨਾ ਜੀ, ਫੇਰ ਆ।
ਜਾਓ। ਹਾਂ ਫੇਰ ਆਵਾਂਗੇ, ਚੱਲ ਜਾਓ ਜਾਓ।
ਤੂੰ ਬੋਲਣਾ ਠੀਕ ਆ ਨਾ?
ਆਉਂਦੀਆਂ ਭੱਜੀਆਂ ਪ੍ਰਧਾਨਾਂ ਚੱਕ।
ਤੇਰੀ ਚੌਧਰੀ ਚੱਲਿਆ ਕਰੂਗੀ ਬਸ, ਮੇਰੀ ਤਾਂ ਚੱਲ- ਮੇਰੀ ਤਾਂ ਤੂੰ ਚੱਲਣ ਦੇਣੀ ਨੀ ਗੀ। ਬੇਇੱਜ਼ਤੀ ਕਰਾ ਕੇ ਧਰਦੀ, ਉਹ ਕੀ ਸੋਚਦੀਆਂ ਹੋਣਗੀਆਂ?
ਵੀਰ ਮੇਰੀ ਗੱਲ ਸੁਣ ਲਾ, ਜੇ ਤਾਂ ਨਾ ਕੋਈ ਕਬੀਲਦਾਰੀ ਦੀ ਗੱਲ ਕਰਦੀਆਂ ਹੋਣ ਫੇਰ ਤਾਂ ਕਰੇ, ਸਿਰ ਤਾਂ ਕਰ ਰੱਖਿਆ ਉਹਨੇ ਨੰਗੇ, ਉੱਥੇ ਦੇਖਦੀ ਤੂੰ ਗਲੀ 'ਚ, ਉੱਥੇ ਤਰਾਹ ਤਰਾਹ ਕਰਦੇ ਸੀ ਲੋਕ।
ਅੱਛਾ ਫਿਰ ਕਰ ਰੱਖੇ ਨੰਗੇ।
ਹਾਂ
ਅੱਜ ਤੱਕ ਕੌਣ ਕਿਹੜੀ ਚੁੰਨੀ ਲੈਂਦੀ, ਕਿਹੜਾ ਘੁੰਡ ਕੱਢਦੀ ਹੈਗੀ?
ਨੀ ਮਾੜੀ ਮੋਟੀ ਸ਼ਰਮ ਚਾਹੀਦੀ ਆ ਵੀਰ, ਐ ਥੋੜਾ ਹੁੰਦਾ।
ਕੀ ਸ਼ਰਮ ਆਉਂਦੀ ਹੈਗੀ? ਤੈਨੂੰ ਕੁਛ ਗਲਤ ਕਿਹਾ ਸੀਗਾ?
ਹਾਂ
ਜੇ ਆ ਗਈਆਂ ਤਾਂ ਦੋ ਮਿੰਟ ਬੈਠ ਗਈਆਂ ਉਹ।
ਫਿਰ ਮੈਨੂੰ ਝੂਠ ਜ਼ਬਾਨ ਤਾਂ ਨਾ ਬੋਲਣਾ ਐ ਕਹਿਣਗਾ।
ਤੈਨੂੰ ਤਾਂ ਕੁਛ ਨਹੀਂ ਬੋਲਿਆ, ਕੁਛ ਨਹੀਂ ਬੋਲਿਆ, ਆ ਕੇ ਬੈਠੀਆਂ ਸੀ, ਤੂੰ ਅੰਦਰ ਵਗ ਜਾਂਦੀ, ਤੂੰ ਕੋਲੇ ਬਹਿ ਜਾਂਦੀ।
ਹਾਂ ਲੈ ਕਹਿੰਦੀ ਤੂੰ ਅੰਦਰ ਵਗ ਜਾਂਦੀ ਕਿਉਂ? ਮੇਰਾ ਘਰ ਚ ਕੁਛ ਹੈ ਨਹੀਂਗਾ
ਤੇਰੇ ਹੀ ਆ ਸਾਰਾ ਕੁਛ, ਤਾਂ ਹੀ ਤੇਰੀ ਚੱਲੀ ਜਾਂਦੀ ਹੈਗੀ।
ਵੀਰ, ਚੱਲੂਗੀ ਤਾਂ ਦੇਖ ਮੇਰੀ ਆਈ ਜਿੰਨਾ ਚਿਰ ਮੈਂ ਜਿਉਂਦੀ ਆ।
ਫਿਰ ਮੈਨੂੰ ਕਿਉਂ ਤਪਾਇਆਗਾ? ਮੈਨੂੰ ਕਿਸੇ ਕਿਸੇ ਨਾਲ ਤਾਂ ਵਰਤਣ ਦੇ ਦੇ। ਪ੍ਰੀਤ ਨਾਲ ਤੂੰ ਨੀ ਕੋਲੇ ਖੜਨ ਦਿੰਦੀ, ਉਹ ਵਿਚਾਰੀ ਆਉਣ ਲੱਗੀ ਸੀ ਮਸਾਂ ਮਸਾਂ, ਉਹਨੂੰ ਨੀ ਮੇਰੇ ਕੋਲੇ ਖੜਨ ਦਿੰਦੀ ਦੋ ਮਿੰਟ।
ਨਾ ਪ੍ਰੀਤ ਨੇ ਚੰਗਾ ਕੰਮ ਕਿਹੜਾ ਕਰਿਆ? ਕਿਹੜਾ
ਚੰਗਾ ਹੀ ਕੀਤਾ ਉਹਨੇ, ਮੇਰੇ ਵਾਸਤੇ ਤਾਂ ਚੰਗਾ ਕੀਤਾ ਹੈਗਾ।
ਨਹੀਂ ਚੰਗਾ ਕੀਤਾ, ਰੋਜ਼ ਤੀਜੇ ਦਿਨ ਚੱਕਦੀ ਆ ਝੋਲਾ, ਸਹੁਰਿਆਂ ਤੋਂ ਆ ਵੜਦੀ ਆ ਇੱਥੇ।
ਫਿਰ ਭੂਆ ਤੂੰ ਵੀ ਤਾਂ ਉਸੇ ਥਾਂ ਤੇ ਹੀ ਆਉਂਦੀ ਹੈ, ਤੂੰ ਵੀ ਤਾਂ ਇੱਥੇ ਹੀ ਆਉਂਦੀ ਹੈਗੀ।
ਹਾਂ ਕੌਣ? ਨਹੀਂ ਮੈਂ ਤਾਂ ਉਹੀ ਗੱਲ ਆਪਦੇ ਭਤੀਜੇ ਦੀ ਮਾਰੀ ਆਉਣੀ ਐ। ਨੀ ਇਹਦੇ ਤਾਂ ਸਾਰਾ ਕੁਛ ਆ, ਮਾਂ ਪਿਓ ਹੈਗਾ।
ਤੂੰ ਵਗ ਜਾ, ਭਤੀਜੇ ਨੂੰ ਤਾਂ ਲੋੜ ਹੀ ਨਹੀਂ ਤੇਰੀ।
ਕਿਉਂ ਲੋੜ ਕਾਹਤੋਂ ਨੀ ਗੀ? ਮੇਰਾ ਭਤੀਜਾ ਤਾਂ ਮੈਨੂੰ ਮੀਂਹ ਵਾਂਗੂ ਉਡੀਕਦਾ।
ਸਮਾਂ ਤੈਨੂੰ ਲੋੜ ਹੈਗੀ, ਗੱਲ ਤਾਂ ਇਹੀ ਹੈਗੀ।
ਹਾਂ ਹਾਂ
ਹਾਂ ਤੈਨੂੰ ਲੋੜ ਹੈਗੀ, ਤੂੰ ਲਾਲਚ ਮਾਰੇ ਬੈਠੀ ਆ, ਤੂੰ ਕਰਦੀ ਆ ਲਾਲਚ, ਸਾਰਾ ਪਤਾ।
ਕਿਉਂ ਕਿਉਂ ਮੈਨੂੰ ਕਾਹਦਾ ਲਾਲਚ ਹੈ? ਤੈਨੂੰ ਤਾਂ ਗੱਲਾਂ ਹੀ ਵਾਲੀਆਂ ਹੁੰਦਾ। ਚੱਲ ਤੂੰ ਆਪਦਾ ਕੰਮ ਕਰ, ਰਾਮ ਰਾਮ ਕਰ, ਪਰੇ ਵਗ ਜਾ ਜਾ।
ਕੰਮ ਕਰ ਭੂਆ, ਵਗ ਜਾ, ਸਾਡੇ ਘਰੋਂ ਵਗ ਜਾ।
ਹਾਂ ਮੈਂ ਤਾਂ ਜਾਂਦੀ ਨੀ, ਮੈਂ ਤਾਂ ਅੰਦਰ ਜਾ ਕੇ ਬੈਠੂ, ਤੂੰ ਕੌਣ ਮੈਨੂੰ ਰੋਕਣ ਵਾਲੀ?
ਹਾਂ।
ਹਾਂ।
ਕਿੱਧਰੋਂ ਕਲੇਸ਼ ਪਾ ਕੇ ਬਹਿ ਗਈ।
ਨਹੀਂ ਬਸ ਭਾਬੀ, ਇਹ ਤਾਂ ਨਹੀਂ ਉਰੀ ਪਿੱਪਲ ਲੱਗ ਰਹੀ ਆ।
ਹੋਰ ਨਹੀਂ ਨਹੀਂ, ਤੂੰ ਤਾਂ ਤੂੰ ਤਾਂ ਬੋਲ ਪੈਂਦੀ, ਮੈਂ ਤਾਂ ਚੱਲ ਗੁਆਂਢਣ ਸੀ, ਮੈਂ ਤਾਂ ਫਿਰ ਵੀ ਨਹੀਂ ਬੋਲਿਆ ਗਿਆ ਹੈਗਾ, ਮੈਂ ਚੰਗੀ ਨੀ ਲੱਗਦੀ ਬੋਲਦੀ, ਤੂੰ ਤਾਂ ਬੋਲ ਪੈਂਦੀ।
ਨਹੀਂ ਨਹੀਂ ਮੈਨੂੰ ਤਾਂ ਇਹ ਚੰਗੀ ਨੀ ਲੱਗਦੀ, ਨਹੀਂ ਮੈਨੂੰ ਤਾਂ ਬਹੁਤ ਭੈੜੀ ਲੱਗਦੀ ਆ ਇਹ।
ਹਾਂ ਚੰਗੀ ਆ ਉਹ ਕੀਤੀ ਹੈਗੀ ਹੈਗੀ ਬਾਂਹ ਖਿੱਚ ਕੇ ਬਾਹਲੀ ਚੰਗੀ ਗੱਲ ਕੀਤੀ ਹੈ ਨੀ।
ਹਾਂ ਨਹੀਂ ਆ ਨਾ ਸਹੁਰੇ ਉੱਜੜਦੀ ਹੈਗੀ, ਉਰੀ ਬੈਠੀ ਹੈ ਧਰਨਾ ਲਾ।
ਹਾਂ ਹੂੰ
ਭਾਬੀ ਮੇਰੀ ਗੱਲ ਸੁਣ, ਬਾਈ ਹੁਣੀ ਆਉਂਦੇ ਨੇਗੇ ਤੇ ਪਰ ਜਮਾਈ ਭਾਈ ਦੇ ਹੁੰਦੇ ਗੱਲ ਕਰਦੇ ਸੋਹਣੇ ਨੀ ਲੱਗਦੇ, ਪਰ ਹੱਦ ਪਰ ਹੋ ਗਈ।
ਹਾਂ। ਨਹੀਂ ਤੂੰ ਗੱਲ ਕਰ, ਆਪਣੀ ਥੋੜੀ ਬੇਇੱਜ਼ਤੀ ਹੋਈ ਹੈਗੀ।
ਬਾਈ ਬਾਈ ਮੇਰੀ ਗੱਲ ਸੁਣ।
ਹਾਂ ਪ੍ਰੀਤ, ਕੀ ਹੋ ਗਿਆ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਤੂੰ ਕਦੋਂ ਆਇਆ ਸੀ?
ਮੈਂ ਤਾਂ ਆ ਰਿਹਾ ਸੀ ਕੱਲ੍ਹ ਦਾ।
ਇਹ ਤਾਂ ਕੱਲ ਦਾ ਆ ਰਿਹਾ ਹੈਗਾ, ਰਾਤ ਇੱਥੇ ਸੀ।
ਅੱਛਾ ਅੱਛਾ। ਦੇਖ ਵੀਰੇ ਮੇਰੀ ਗੱਲ ਸੁਣੋ, ਉਹਨੂੰ ਭੂਆ ਨੂੰ ਸਮਝਾ ਕੇ ਰੱਖੋ। ਆ ਹੁਣ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਉਹਨੇ।
ਕੀ ਗੱਲ ਹੋ ਗਈ ਪ੍ਰੀਤ?
ਬਈ ਇਹ ਕੋਈ ਚੰਗੀ ਗੱਲ ਹੈਗੀ ਹੈਗੀ?
ਬਈ ਉਹਦਾ ਨਾ ਸੁਭਾਅ ਹੀ ਇਹੋ ਜਿਹਾ ਹੋਇਆ ਪਿਆ, ਮੇਰੀ ਵੀ ਲੜਾਈ ਇਸੇ ਗੱਲ ਤੇ ਰਹਿੰਦੀ ਉਹਦੇ ਨਾਲ।
ਸੁਭਾਅ ਨਹੀਂ ਬਈ ਹੈਗਾ ਗਾ, ਇਹ ਗੱਲ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ ਜਾਂ ਕੁਛ ਕਰਨਾ। ਤੈਨੂੰ ਪਤਾ ਸਾਡਾ ਮੀਤ ਨਾਲ ਸਹੇਲਪੁਣਾ ਹੈਗਾ ਸੀ, ਤਾਂ ਹੀ ਆਨੇ ਉਹਦੇ ਮਾਰੇ ਆਨੇ ਅਸੀਂ ਕੋਈ।
ਮੈਂ ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲੇ ਸੱਦ ਕੇ ਨਾ ਤੁਹਾਡੇ ਸਮਝਾ ਦੂੰਗਾ, ਠੀਕ ਆ, ਵੀ ਭਈ ਇਹ ਤੋਂ ਬਾਅਦ ਇਹਨਾਂ ਨੂੰ ਕੁਝ ਕਹਿਣਾ ਨਹੀਂਗਾ, ਇਹ ਮੀਤ ਕੋਲ ਆਉਣ ਨਾ ਆਉਣ ਇਹ ਗੱਲ ਇਹਦੀ ਵੱਖ ਆ ਗਈ, ਪਰ ਤੁਹਾਨੂੰ ਇਹ ਤੋਂ ਬਾਅਦ ਕਹਿੰਦੀ ਨਹੀਂ ਉਹ।
ਵੀਰੇ ਮੇਰੇ ਨਾਲ ਤਾਂ ਨਾ ਭੂਆ ਸੁੱਖੀ ਦੀ ਕਰੋੜ ਰੱਖਦੀ ਹੈਗੀ।
ਚੱਲ ਪ੍ਰੀਤ, ਤੂੰ ਕੋਈ ਗੱਲ ਨਹੀਂ, ਤੂੰ ਗੁੱਸੇ ਨੂੰ ਮਾਰ ਗੋਲੀ, ਤੂੰ ਮੇਰੇ ਨਾਲ ਚੱਲ, ਮੈਂ ਸਮਝਾਉਣਾ ਉਹਨੂੰ।
ਬਈ ਕੋਈ ਕੋਈ ਅਸੀਂ ਨਾਲ ਨਹੀਂ ਜਾਂਦੇ ਹੈਗੇ, ਬਹੁਤ ਇੱਜ਼ਤ ਕੀਤੀ ਆ ਉਹਨੇ ਸਾਡੀ ਪਹਿਲਾਂ।
ਬਈ ਤੁਹਾਡੇ ਸਾਹਮਣੇ ਫੇਰ ਹੀ ਘੂਰੂੰਗਾ ਮੈਂ ਉਹਨੂੰ।
ਇਹ ਤਾਂ ਚੱਲ ਫਿਰ ਵੀ ਘਰ ਦੀ ਕੁੜੀ ਆ ਗਈ, ਮੈਂ ਤਾਂ ਨੂੰਹ ਆ, ਇਹ ਵੀ ਦੇਖੋ।
ਚੱਲ ਉਹਦੀ ਗੱਲ ਮਾੜੀ ਆ ਵੀ ਜੇ ਤੁਹਾਨੂੰ ਕੋਈ ਲੜਦੀ ਹੈਗੀ ਜਾਂ ਬਾਹਰ ਕੱਢੇਗਾ।
ਮੈਂ ਤਾਂ ਬੋਲਦੀ ਚੰਗੀ ਨਹੀਂ ਲੱਗਦੀ ਹੈਗੀ ਕਿ ਵੀ ਗੁਆਂਢ ਚੋਂ ਆਏਗੀ।
ਨਾ ਵੀਰੇ ਮੇਰੀ ਗੱਲ ਸੁਣੋ, ਮੈਂ ਭਾਬੀ ਕੋਲ ਜਾ ਨਹੀਂ ਸਕਦੀਗੀ।
ਬਈ ਜਾਵੇਂਗੀ ਜਾਵੇਂਗੀ ਕਿਉਂ ਨਹੀਂ, ਉਹਦਾ ਐਂ ਜੀ ਕਿਵੇਂ ਲੱਗੂਗਾ, ਖੇਤਾਂ 'ਚ ਘਰ ਹੈਗਾ।
ਭੂਆ ਤਾਂ ਵਰਤਣ ਹੀ ਨਹੀਂ ਦਿੰਦੀ ਗੀ।
ਉਹ ਤਾਂ ਮੈਨੂੰ ਪਤਾ ਹੈਗਾ, ਜੇ ਤੁਸੀਂ ਜਾਓਗੇ ਉਹਦਾ ਜੀ ਵੀ ਫੇਰ ਲੱਗੂਗਾ।
ਵਰਤਣੀ ਨਹੀਂ ਦਿੰਦੀ ਵੀਰੇ, ਜਦੋਂ ਮਾੜਾ ਜਿਹਾ ਮੈਂ ਗੱਲ ਕਰਦੀ ਹਾਂ ਕਿ ਮੈਨੂੰ ਦੱਸ ਦੋ, ਮੈਨੂੰ ਐਂ ਕਰ ਦੋ, ਕੀ ਗੱਲਾਂ ਹੁੰਦੀਆਂ ਤੁਹਾਡੀਆਂ, ਕੀ ਦੱਸੀਏ ਬਈ ਉਹਨੂੰ?
ਕੋਈ ਗੱਲ ਨੀ, ਕੋਈ ਗੱਲ ਨੀ, ਮੈਂ ਕੋਈ ਗੱਲ ਨੀ, ਮੈਂ ਜਾ ਕੇ ਇਹੀ ਮੱਤ ਦੇਊਂਗਾ ਉਹਨੂੰ ਵੀ ਭਾਈ ਇਹ ਤੋਂ ਬਾਅਦ ਕਹਿਣਾ ਨਹੀਂ ਕੁਛ ਉਹਨਾਂ ਨੂੰ, ਵੀ ਜਿਵੇਂ ਮਰਜ਼ੀ ਆਉਣ ਘਰੇ, ਠੀਕ ਆ। ਉਹਦੇ ਕੋਲੋਂ ਤੁਸੀਂ ਜਾਓ ਆਓ, ਤੁਸੀਂ ਉਹਦੇ ਮੱਥੇ ਨਾ ਲੱਗੋ।
ਚੰਗੀ ਗੱਲ ਨਹੀਂ ਹੈਗੀ ਬਾਈ ਕੋਈ ਐ ਧੱਕਾ ਮਾਰ ਕੇ ਬਾਹਰ ਕੱਢਣਾ, ਤੁਸੀਂ ਆਪ ਹੀ ਸੋਚ ਕੇ ਦੇਖੋ ਵੀ ਕਿੰਨੀ ਬੁਰੀ ਗੱਲ ਆ ਇਹ।
ਲੈ ਬਈ ਕਹਿੰਦੇ ਮੱਥੇ ਨਾ ਲੱਗੋ। ਲੈ ਭਾਬੀ ਗੱਲ ਤਾਂ ਸੁਣ ਲਾ, ਵੀਰਾ ਕਹਿੰਦਾ ਮੱਥੇ ਨਾ ਲੱਗੋ, ਸਾਹਮਣੇ ਤਾਂ ਖੜੀ ਹੁੰਦੀ ਆ ਉਹ।
ਮੀਤ ਨੂੰ ਸਮਝਾ, ਮੀਤ ਨੂੰ ਸਮਝਾ ਦੂੰਗਾ, ਉਹ ਲੈ ਜਾ ਕਰੂ ਤੁਹਾਨੂੰ ਬਾਹਰ ਜਾ ਕੇ, ਉਹਦੇ ਨਾਲ ਫੋਨ ਤੇ ਗੱਲ ਕਰ ਲਿਆ ਕਰੋ।
ਹਾਂ,
ਲੈ ਵੀਰੇ ਸਾਨੂੰ ਤਾਂ ਰਾਹ 'ਚ ਹੀ ਮਿਲ ਜਾਂਦੀ ਆ ਭੂਆ, ਘਰ ਤੱਕ ਜਾਣ ਹੀ ਨਹੀਂ ਦਿੰਦੀ।
ਲੈ ਇਹ ਤੋਂ ਬਾਅਦ ਤੁਹਾਨੂੰ ਕੀ, ਇਹ ਤੋਂ ਬਾਅਦ ਤੁਹਾਨੂੰ ਕੁਛ ਨਹੀਂ ਕਹਿੰਦੀ।
ਘਰ ਤੱਕ ਤਾਂ ਪਹੁੰਚਣੀ ਨਹੀਂ ਦਿੰਦੀ, ਉਲਟਾ ਉਹਨੂੰ ਸਾਨੂੰ ਕਹਿੰਦੀ ਵੀ ਸਾਨੂੰ ਤੁਸੀਂ ਗੱਲਾਂ ਦੱਸ ਦੋ ਕੀ ਹੁੰਦੀਆਂ।
ਚੱਲ ਤੁਸੀਂ ਹੁਣ ਬਲੱਡ ਨਾ ਵਧਾਓ, ਮੇਰੀ ਗੱਲ ਸੁਣੋ, ਹੁਣ ਕਿੱਧਰ ਜਾਂਦੇ ਸੀ, ਘਰ ਨੂੰ ਜਾਂਦੇ ਹੋ?
ਆਹੋ ਬਈ, ਨਾਲੇ ਵੀਰੇ ਮੇਰੀ ਗੱਲ ਸੁਣੋ, ਤੁਸੀਂ ਤਾਂ ਮੇਰੇ ਕੋਲ ਜਾ ਕੇ ਇੱਕ ਦਿਨ ਵੀ ਨਹੀਂ ਖੜਦੇਗੇ, ਤੁਹਾਨੂੰ ਪਤਾ ਉਹਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ।
ਪ੍ਰੀਤ ਮੇਰੀ ਗੱਲ ਸੁਣ ਲਾ, ਮੈਂ ਉਹਦੇ ਤਾਂ ਹੀ ਭੇਜਦਾ ਨਹੀਂ ਸੀ ਤੈਨੂੰ, ਚਾਚੇ ਦੇ ਨੇ ਭੇਜਿਆ ਉੱਤੋਂ ਦੀ ਹੋ ਕੇ ਵੀ ਜੇ ਕਹਿੰਦਾ ਬੰਦਾ ਬਣ ਜਾਊ, ਮੈਨੂੰ ਤਾਂ ਉਹਦੇ ਬੰਦੇ ਤੇ ਇੱਕ ਧੇਲੇ ਦਾ ਯਕੀਨ ਨਹੀਂ ਸੀਗਾ, ਸਾਰਾ ਦਿਨ ਤਾਂ ਉਹ ਪੀਂਦਾ ਉਹ।
ਫਿਰ ਬਈ ਉਹਨੇ ਕਿਹੜਾ ਗੱਲਾਂ ਦਾ ਅਸਰ ਕੀਤਾ ਕੋਈ?
ਚੱਲ ਕੋਈ ਗੱਲ ਨਹੀਂ, ਆਪਾਂ ਇੱਕ ਅੱਧੇ ਦਿਨ ਚ ਜਾ ਕੇ ਆਉਣਾ ਉਹਦੇ ਕੋਲੇ। ਮੈਂ ਤੋੜੂ ਉਹਦੀਆਂ ਲੱਤਾਂ ਪ੍ਰੀਤ, ਏਦੂ ਬਾਅਦ ਇਹੋ ਜਿਹੀ ਨੌਬਤ ਆਉਣ ਨਹੀਂ ਦਿੰਦਾ, ਮੈਂ ਉੱਤੇ ਭੇਜਦਾ ਨਹੀਂ ਇਹ ਗੱਲ ਦਾ ਮਾਰਾ।
ਵੀਰੇ ਉਹਦੇ ਤਾਂ ਤੁਸੀਂ ਵੀ ਪੰਚਾਇਤ ਇਕੱਠੀ ਕਰਕੇ ਮੈਨੂੰ ਤੋਰਤਾ।
ਬਈ ਹੁਣ ਚਾਚਾ ਕਹਿਣ ਲੱਗ ਗਿਆ, ਫਿਰ ਮੈਂ ਹੋਰ ਕੀ ਕਰਾਂ?
ਫਿਰ ਚਾਚਾ ਹੁਣ ਖੜ ਵੀ ਜਾਵੇ ਨਾਲ,
ਚਾਚੇ ਨਾਲ ਵੀ ਕਰਦਾ ਗੱਲ। ਚਾਚਾ ਤਾਂ ਆਪ ਉਹਦੇ ਨਾਲ ਦਾ ਬਣਿਆ ਪਿਆ, ਚਾਚਾ ਕੀ ਕਰਤੂਤ ਘੱਟ ਕਰਦਾ, ਚਾਚਾ ਤਾਂ ਆਪ ਡੱਕਿਆ ਰਹਿੰਦਾ ਹੁਣ ਨੇ।
ਨਾ ਤੁਸੀਂ ਖੜੋ ਨਾ ਚਾਚਾ ਖੜੇ।
ਜੇ ਤਾਂ ਸੋਫੇ ਹੋਵੇ ਫਿਰ ਤਾਂ ਮੈਂ ਗੱਲ ਕਰਾਂ ਉਹਦੇ ਨਾਲ।
ਉਹ ਤਾਂ ਇੰਨਾ ਜਲੂਸ ਕੱਢਦਾ ਗਾ, ਤੁਸੀਂ ਤਾਂ ਇੱਕ ਵਾਰ ਵੀ ਨਹੀਂ ਦੇਖਦੇ ਜਾ ਕੇ ਵੀ ਸਮਝਾਈ ਆਈਏ।
ਤੁਹਾਡੇ ਵਾਲਾ ਜਲੂਸ ਹੀ ਉਹਨਾਂ ਚੱਲ ਰਿਹਾ ਹੈ, ਸਾਰੇ ਘਰਾਂ ਦੇ ਇਹੀ ਹਾਲ ਹੋਇਆ ਪਿਆਗਾ।
ਹੂੰ
ਇਹਦੇ ਘਰੇ ਜਲੂਸ ਆ, ਤੇਰੇ ਘਰੇ ਜਲੂਸ ਆ, ਸਾਡੇ ਘਰੇ ਜਲੂਸ ਆ, ਚਾਚੇ ਘਰੇ ਜਲੂਸ ਆ, ਕਿਹਦੇ ਘਰ ਸੁਖੀ ਆਪਣੇ ਮੈਨੂੰ ਐ ਦੱਸੀ।
ਫਿਰ ਬਾਈ ਆ ਤਾਂ ਇਹਨੇ ਕੋਈ ਬਾਹਲੀ ਚੰਗੀ ਗੱਲ ਨਹੀਂ ਕੀਤੀ ਨਾ ਸਾਨੂੰ ਘਰੋਂ ਕੱਢ ਕੇ, ਇਹ ਤਾਂ ਤੂੰ ਆਪ ਹੀ ਦੇਖ।
ਕੋਈ ਗੱਲ ਨੀ, ਕੋਈ ਗੱਲ ਨੀ ਹਰਮਨ, ਮੇਰੀ ਗੱਲ ਸੁਣ ਲੈ, ਇਸ ਤੋਂ ਬਾਅਦ ਤੈਨੂੰ ਇਹ ਗੱਲ ਕਹਿੰਦੀ ਨੀ ਉਹ, ਠੀਕ ਆ? ਮੈਂ ਮੈਂ ਸਮਝਾਉਂਗਾ ਬਾਈ, ਇਸ ਤੋਂ ਬਾਅਦ ਮੈਂ ਮਾਫੀ ਮੰਗ ਲੈਣਾ ਤੁਹਾਡੇ ਤੋਂ ਜੇ ਤੁਹਾਨੂੰ ਕੁਝ ਕਿਹਾ ਹੈਗਾ ਉਹਨੇ, ਠੀਕ ਆ?
ਜਿੰਨੇ ਵਾਰ ਵੀ ਬਾਈ ਮੈਂ ਗਈ ਆ, ਜਿੰਨੇ ਵਾਰ ਵੀ ਮੈਂ ਮੀਤ ਕੋਲ ਗਈ ਆ, ਉਹ ਤਾਂ ਵੀਰੇ ਤੇਰੀ ਮਾਫੀ ਮੰਗਣ ਵਾਲੀ ਤਾਂ ਕੋਈ ਗੱਲ ਨਹੀਂ ਹੈ ਜੀ, ਆਪਣਾ ਤਾਂ ਵਧੀਆ ਹੈਗਾ ਗਾ।
ਪਰ ਮੈਂ ਇਸ ਤੋਂ ਬਾਅਦ ਇਹ ਗੱਲ ਆਉਣ ਨਹੀਂ ਦਿੰਦਾ।
ਹਾਂ,
ਤੁਸੀਂ ਤਾਂ ਮੈਨੂੰ ਪਤਾ ਹੈਗਾ ਤੁਸੀਂ ਮੋਹ ਕਰਦੇ ਹੋ ਤਾਂ ਕਰਕੇ ਆਉਣੇ ਹੋ, ਤੁਹਾਡੀ ਚੱਲ ਸਹੇਲੀ ਆ ਵੀ ਚੱਲ ਵੀ ਤਾਂ ਆਉਣੇ ਤੁਸੀਂ।
ਹੋਰ ਸੇਲ ਪਾਉਣਾ ਹੁਣ, ਹੋਰ ਮੈਂ ਜਾਣਾ ਬਾਈ ਕਿਹਦੇ ਕੋਲ, ਤੈਨੂੰ ਐ ਵੀ ਪਤਾ ਹੈਗਾ ਵੀ ਆਪਣੇ ਗੁਆਂਢ 'ਚ ਹੀ ਕੌਣ ਆ ਉਹਦੇ ਬਿਨਾਂ।
ਹਾਂ, ਗੁਆਂਢ 'ਚ ਆਉਂਦਾ ਜਾਂਦਾ ਹੁੰਦਾ ਬੰਦਾ, ਹੋਰ ਕਿਹਦਾ।
ਨਾਲੇ ਪਤਾ ਕੀ ਹੈ ਵੀਰੇ, ਭੂਆ ਮੈਨੂੰ ਬੋਲ ਪਏ, ਚ- ਚੱਲ ਕੋਈ ਗੱਲ ਨਹੀਂ, ਇਹਨੂੰ ਤਾਂ ਨਾ ਬੋਲੇ ਭਾਬੀ ਨੂੰ,
ਹੋਰ ਖੁਦ ਕਿਹਦੇ ਕੋਲ ਜਾਂਦਾ ਗਾ।
ਤੇਰੇ ਨਾਲ ਤਾਂ ਮੈਨੂੰ ਪਤਾ ਪਹਿਲੇ ਦਿਨੋਂ ਖੇਬੜਦੀ ਜੀ ਆ ਖੁਰ ਥੋੜੀ ਜਿਹੀ ਉਹ।
ਮੇਰੇ ਤੇ ਤਾਂ ਉਹੀ ਲੱਗਦੀ ਰਹਿੰਦੀ ਆ।
ਹਾਂ,
ਚੱਲ ਕੋਈ ਨਾ, ਤੁਸੀਂ ਬਹਿ ਕੇ ਗੱਲ ਕਰ ਲਿਓ, ਜਿਹੜੀ ਕੋਈ ਗੱਲ ਹੋਈ ਪੁੱਛ ਲਿਓ ਭਾਈ।
ਉਹ ਗੱਲਾਂ ਤਾਂ ਬਥੇਰੇ ਵਾਰ ਹੋ ਗਈਆਂ ਹੁਣ ਇਹਦੇ ਤਾਂ। ਉਹਦੇ ਚਾਚੇ ਨੇ ਭੇਜਤਾ ਉਦੋਂ ਦੀ ਹੋ ਕੇ, ਕਹਿੰਦਾ ਚੱਲ ਇੱਕ ਵਾਰੀ ਕਹਿੰਦਾ ਸੁਧਰਿਆ ਹੋਇਆ, ਉਦੋਂ ਤਾਂ ਸੌਹਾਂ ਖਾਈ ਗਿਆ ਕਿਧਰੇ, ਕਹਿੰਦਾ ਮੈਂ ਤਾਂ ਛੱਡਤੀ ਸਾਰਾ ਕੁਝ, ਉਹੀ ਹਾਲ ਉਹਦਾ ਫੇਰ ਆ, ਦਿਨੇ ਢੱਕ ਕੇ ਆ ਜਾਂਦਾ।
ਫਿਰ ਫਿਰ ਭਾਈ ਤੁਸੀਂ ਟਾਈਮ ਕੱਢ ਕੇ ਇੱਕ ਵਾਰ ਜਾ ਆਈਓ, ਸਮਝਾ ਆਈਓ।
ਚੱਲ ਕੋਈ ਗੱਲ ਨੀ ਪ੍ਰੀਤ, ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਆਪਾਂ ਇੱਕ ਅੱਧੇ ਦਿਨ ਚ ਹੀ ਚੱਲ ਕੇ ਆਉਣਾ, ਠੀਕ ਆ ਉਹਦੇ ਕੋਲੇ।
ਚੱਲ ਠੀਕ ਆ ਵੀਰੇ।
ਚੱਲ ਬਾਈ ਤੂੰ ਜੋ ਵੀ ਗੱਲ ਆ ਤੂੰ ਕਹੀਂ ਜ਼ਰੂਰ ਉਹਨੂੰ, ਆਪਦੀ ਭੂਆ ਨੂੰ ਸਮਝਾਈ ਉਹਨੂੰ ਵੀ ਇਹ ਕੋਈ ਚੰਗੀ ਗੱਲ ਨਹੀਂ ਹੈਗੀ ਗੀ।
ਹਾਂ ਜਾ, ਉਹਨੂੰ ਉਰੇ ਸੱਦੂਗਾ ਮੈਂ ਫਿਰ। ਹਾਂ ਉਹ ਉਹ ਵੀ, ਹਾਂ ਉਹ ਵੀ ਮੈਂ ਕਰਦਾ ਗੱਲ ਜਾ ਕੇ, ਕੋਈ ਗੱਲ ਨੀ, ਕਰਦਾ ਕਰਦਾ ਮੈਂ ਹੁਣੀ ਕਰਦਾ ਜਾ ਗੱਲ।
ਐਂ ਥੋੜੀ ਹੈਗਾ ਬੰਦੇ ਨਾਲ ਇਹੋ ਜਿਹਾ ਕੁਛ
ਹਾਂ ਹਾਂ ਵੀਰੇ।
ਆ ਜਾ।
ਕਰਨਾ ਹੈਗਾ ਘਰੇ ਆਉਂਦਿਆਂ ਨਾਲ।
ਆ ਜਾ ਭਾਬੀ।
ਲਾਂਬੇ ਤੇ ਲਾਂਬਾ ਆਈ ਜਾਂਦਾ ਰਹਿੰਦਾ ਦੇਖ ਲੈ, ਹੁਣ ਇਹਨਾਂ ਦੇ ਮਗਰ
ਲੈ ਹੁਣ ਦੱਸ ਤਾਂ ਦਿੱਤਾ।
ਹੂੰ।
ਪੈ ਗਈ।
ਹੁਣ ਦੇਖੋ ਵੀਰਾ ਜਾ ਕੇ ਸਮਝਾਊਗਾ ਜੀ ਭੂਆ ਨੂੰ।
ਨਹੀਂ ਮੰਮੀ, ਇਹਨਾਂ ਨੂੰ ਭਾਲਦੇ ਕੀ, ਇਹਨਾਂ ਨੂੰ ਘਰੋਂ ਕਦੋਂ ਕੱਢਤਾ?
ਓਏ ਉਹੀ ਤਾਂ ਗੱਲ ਆ, ਮੈਂ ਤਾਂ ਸਮਝਾ ਸਮਝਾ ਥੱਕ ਗਿਆ ਹੁਣ, ਕਿਹਦੇ ਕਿਹਦੇ ਉਹੀ ਗੱਲ ਆ।
ਇਹ ਵਿਚਾਰੀਆਂ ਉਹਦਾ ਕੀ ਮਾੜਾ ਕਰਦੀਆਂ?
ਓਏ ਚੱਲ ਆ ਜਾਂਦੀਆਂ ਨੇ ਵੇਲੇ ਕਿ ਵੇਲੇ, ਚੱਲ ਯਾਰ ਉਹਦਾ ਵੀ ਚਿੱਤ ਲੱਗਿਆ ਰਹਿੰਦਾ ਖੇਤਾਂ 'ਚ ਘਰ ਆ, ਹੁਣ ਖੇਤਾਂ 'ਚ ਕੌਣ ਆਉਂਦਾ ਜਾਂਦਾ ਹੁੰਦਾ, ਗਵਾਂਢੀ ਆਉਣਗੇ, ਪਤਾ ਨਹੀਂ ਕਿਉਂ ਨਹੀਂ ਲਾ ਕੇ ਖਾਂਦੀ ਕਿਸੇ ਨਾਲ।
ਹੋਰ ਹੋਰ ਉਹੀ ਤਾਂ ਗੱਲ ਆ। ਇਹ ਤਾਂ ਫਿਰ ਗੱਲ ਕਰਨੀ ਪੈਣੀ ਆ ਯਾਰ ਮੰਮੀ ਨਾਲ, ਸਮਝਾਉਣਾ ਪੈਣਾ ਭਾਈ ਫਿਰ।
ਪਤਾ ਨਹੀਂ ਯਾਰ, ਮੇਰਾ ਤਾਂ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਲੈ ਕਹਿ ਦਿਓ, ਇਹ ਕਹਿ ਤਾ ਕਰਕੇ ਮੂੰਹ ਮੋਟਾ ਜਾ ਕੇ ਮਾਂ ਨੂੰ ਲਾ ਲਿਆ ਫੋਨ, ਆਖੇ ਮੈਨੂੰ ਆਖੇ ਅੱਡੋ ਪਾਟੀ ਕਿਉਂ ਕਰਤਾ ਜੇ ਆ ਗਈਆਂ ਉਹ। ਨਾ ਮੈਂ ਕਹਾਂ ਨਾ, ਮੈਂ ਕਹਿ ਨਹੀਂ ਸਕਦੀ, ਆਏਂ ਨੀ ਕੋਈ ਪੰਦਰਾਂ ਵੀਹ ਮਿੰਟ ਗੱਲਾਂ ਕਰ ਲੂ ਮਾਂ ਨਾਲ, ਆਏਂ ਨੀ ਪਤਾ ਹੁਣ ਅੱਧਾ ਘੰਟਾ ਨੀ ਤਾਰ ਟੁੱਟਣ ਦਿੰਦੀ ਹੈਂ। ਲੱਗੀ ਪਈ ਆ ਪਿੱਤ ਪਿੱਤ, ਪਤਾ ਨੀ ਕੀ ਮਾਵਾਂ ਧੀਆਂ ਨਾਲ ਗੱਲਾਂ ਇਹਨਾਂ ਦੀਆਂ ਕੀ ਕਰਦੀਆਂ।
ਤੂੰ ਨਾ ਕਦੇ ਭੂਆ ਠੰਡੀ ਰਿਹਾ ਕਰ, ਤੂੰ ਵੀ ਬਲੱਡ ਵਧਾਈ ਰੱਖਦੀ ਹਨਾ।
ਓ ਹੋ ਹੋ ਹੋ, ਠੰਡੀ ਆ ਭੂਆ ਤਾਂ, ਬਹਿ ਜਾ ਬਹਿ ਜਾ ਤੂੰ, ਬਹਿ ਜਾ ਪੁੱਤ ਬਹਿ ਜਾ।
ਬਹਿ ਜਾ ਬਈ, ਬਹਿ ਜਾ ਬਹਿ ਜਾ। ਕੀ ਠੰਡੀ ਆ, ਬੋਲੀ ਤਾਂ ਜਾਂਦੀ ਆ।
ਲੈ ਕਹਿੰਦਾ ਬੋਲੀ ਤੇ ਜਾਂਦੀ, ਹੁਣ ਮੈਂ ਬੋਲਾਂ ਵੀ ਨਾ।
ਕੋਈ ਗੱਲ ਤਾਂ ਹੋਈ ਹੋਊਗੀ, ਉਹ ਮੈਨੂੰ ਕੁੜੀਆਂ ਦੱਸ ਕੇ ਗਈਆਂ ਨੇ ਤਾਂ।
ਕੀ ਕਹਿੰਦਾ ਕੁੜੀਆਂ?
ਕਹਿੰਦੇ ਵੀ ਤੇਰੀ ਭੂਆ ਨੇ ਘਰੋਂ ਕੱਢਤਾ ਸਾਨੂੰ ਧੱਕੇ ਦੇ ਕੇ।
ਓਹੋ ਮੈਂ ਮਰ ਜਾ, ਕਿੱਡੇ ਕਿੱਡੇ ਝੂਠ ਮਾਰਦੀਆਂ। ਐਂ ਕਰ ਪੁੱਤ, ਜੁੱਤੀ ਲਾ ਲਾ, ਵੀਹ ਮਾਰ ਕੇ ਇੱਕ ਗਿਣੀ ਮੇਰੇ, ਜੇ ਮੇਰੇ 'ਚ ਖੋਟ ਹੋਇਆ। ਲੈ ਤੂੰ ਸੁਣ ਲਾ ਗੱਲ, ਉਹ ਜਿਹੜੀ ਨਾਲ ਦੀ ਆ ਦੂਜੀ ਕੁੜੀ, ਇੱਕ ਤਾਂ ਮੱਚਣਾ ਮੈਂ ਨਾ ਭੁੱਲ ਜਾਨੀ, ਤੈਨੂੰ ਪਤਾ ਅੱਗੇ ਤਾਂ ਸਿੱਧੇ ਸਾਦੇ ਜੇ ਨਾ ਹੁੰਦੇ।
ਇੱਕ ਤਾਂ ਪ੍ਰੀਤ ਆਉਂਦੀ, ਇੱਕ ਹਰਮਨ ਆਉਂਦੀ ਆ, ਹੋਰ ਕੌਣ ਆਉਂਦਾ ਆਪਣੇ?
ਹਰਮਨ ਹਰਮਨ, ਹਾਂ ਹਰਮਨ। ਪੁੱਤ ਕੀ ਆ ਦੇਖ, ਉਹ ਮੁੰਡਾ ਵਿਚਾਰਾ ਕਿੱਡਾ ਭਲਾ ਮਾਨਸ ਹੈ, ਉਹ ਤਾਂ ਵਿਚਾਰਾ ਲੰਘ ਜਾਂਦਾ ਕੰਮ ਕਰਨ, ਤੇ ਇਹ ਇਹ ਲੱਗ ਜਾਂਦੀ ਕੌਲੇ ਕੱਛਣ, ਆਉਦਾ ਘਰ ਪੱਟਤਾ ਆਉਦਾ ਪੱਟਤਾ ਉਂਗਲਾਂ ਲਾਉਣ। ਰਹਿ ਗਈ ਗੱਲ ਪ੍ਰੀਤ ਦੀ, ਪ੍ਰੀਤ ਸੁਣ ਲਾ, ਉਹ ਚਾਰ ਦਿਨ ਸੌਰੀ ਨਹੀਂ ਖੜਦੀ, ਉਰੇ ਆ ਵੜਦੀ ਐ। ਇੱਥੇ ਬੈਠੀਆਂ, ਮੈਂ ਤਾਂ ਪੁੱਤ ਨੂੰ ਸੁੱਤੇ ਪੁੱਛਿਆ ਉਧਰੋਂ, ਮੈਂ ਕੁੜੇ ਕਿੱਥੇ ਜਾਂਦੇ ਕੁੜੀਓ ਤੁਸੀਂ? ਆ ਕਿਸ ਤਾਂ ਕੱਪੜੇ ਫੜਾਉਣ ਜਾਂਦੀਆਂ ਭੂਆ, ਕੱਪੜੇ ਫੜਾਉਣ ਜਾਂਦੀਆਂ, ਤੇ ਇੱਥੇ ਲੱਗੀਆਂ ਪਈਆਂ ਪਿੱਤ ਪਿੱਤ ਕਰਨ। ਆ ਨਾ ਮੇਰੇ ਨਾਲ ਜਮੇ ਨੀ ਸੀ ਕਦੇ ਮੀਤ ਮੇਰੇ ਮੂਹਰੇ ਬੋਲੀ, ਤੇ ਜਿਹੜੀ ਹੁਣ ਮੈਨੂੰ ਆਇਆ ਪੈਂਦੀ ਆ ਪੁੱਤ ਚਾਰੇ ਚੱਕ ਕੇ।
ਕੋਈ ਗੱਲ ਨੀ, ਉਹਦੀਆਂ ਫਰੈਂਡਾਂ ਨਹੀਂ ਆ, ਮੇਰੀ ਗੱਲ ਸੁਣ, ਉਹਦੇ ਕੋਲ ਆਉਂਦੀਆਂ ਨੇ ਆਪਣੇ ਖੇਤਾਂ 'ਚ ਹੋਰ ਕੌਣ ਆਉਂਦਾ ਗਾ? ਸਕੇ ਸੰਬੰਧੀ ਆਉਣਗੇ, ਹੋਰ ਕੌਣ ਆਉਂਦਾ ਗਾ?
ਤੇ ਪੁੱਤ ਮੈਂ ਨਹੀਂ ਕਹਿੰਦੀ, ਮੈਂ ਮੰਨਦੀ ਆਉਣ ਤਾਂ ਸਹੀ, ਪਰ ਐ ਤਾਂ ਨਾ ਕਰਨ, ਪਾਠਕ ਤਾਂ ਨਾ ਪਾਉਣ। ਕਹਿੰਦੇ ਜਿਹੇ ਜੀ ਬੈਠ ਕੋਹੇ ਸੋਬਤ, ਤੇ ਪੁੱਤ ਉਹੇ ਜੀ ਅਕਲ ਆਪਦੀ ਇਹਨੂੰ ਦੇਣਗੀਆਂ ਉਹ।
ਊਂ ਗੱਲ ਤੇਰੀ ਠੀਕ ਆ, ਮੈਂ ਮੰਨਦਾ ਤੇਰੀ ਗੱਲ, ਪਰ ਉਹ ਖੇਤਾਂ 'ਚ ਉਹੀ ਗੱਲ ਜੀ ਕਿਵੇਂ ਲੱਗੂ ਉਹਦਾ ਫਿਰ ਐਂ? ਚੱਲ ਜੇ ਆ ਜਾਂਦੇ ਨੇ ਦੋ ਮਿੰਟ ਗੱਲਾਂ ਮਾਰ ਕੇ ਮੁੜ ਜਾਂਦੀਆਂ ਨੇਗੀਆਂ।
ਪੁੱਤ ਜੀ ਗੱਲਾਂ ਮਾਰ ਕੇ ਤਾਂ ਮੁੜ ਜਾਂਦੀਆਂ, ਮੈਂ ਇਹ ਕਹਿੰਦੀ ਆ ਵੀ ਅੱਗੇ ਤਾਂ ਕਦੇ ਮੇਰੇ ਮੂਹਰੇ ਨਹੀਂ ਸੀ ਬੋਲੀ ਇਹ, ਕਿੰਨਾ ਭੂਆ ਜੀ ਭੂਆ ਜੀ ਕਰਦੀ, ਮੈਂ ਤਾਂ ਹੁਣ ਵੀ ਇਹਨੂੰ ਪੁੱਤ ਪੁੱਤ ਕਰਦੀ ਐ।
ਕੋਈ ਗੱਲ ਨਹੀਂ, ਤਾਂ ਮੈਂ ਸਮਝਾ ਦੂੰਗਾ, ਪਰ ਤੂੰ ਠੰਡੀ ਰਿਹਾ ਕਰ ਮਾੜੀ ਜੀ।
ਓਹੋ, ਤੂੰ ਠੰਡੀ ਰਿਹਾ ਕਰ।
ਹੋਰ ਉਹਦਾ ਮੈਨੂੰ ਸੌ ਕੁਛ ਬੋਲ ਕੇ ਗਈਆਂ, ਕਹਿੰਦੇ ਵੀ ਤੇਰੀ ਭੂਆ ਐਂ ਕਰਦੀ ਆ, ਵਾਹ ਕਰਦੀ ਆ।
ਅੱਛਾ, ਤੇਰੇ ਲੱਗੀਆਂ ਉਂਗਲਾਂ ਵੀ ਭੂਆ ਨਾਲ ਜਾ ਕੇ ਲੜ ਪਏ ਹੁਣ।
ਉਹ ਤਾਂ ਮੈਂ ਖੇਤੋਂ ਆਉਂਦਾ ਸੀਗਾ, ਉੱਥੇ ਜਾਂਦੇ ਆ ਟੱਪੂ ਟੱਪੂ ਕਰਦੇ, ਮੈਨੂੰ ਰਾਹ 'ਚ ਖੜਾ ਲਿਆ।
ਹਾਂ। ਪੁੱਤ, ਮੈਂ ਇਹਦੀ ਗੱਲ ਸੁਣ, ਦੇਖ ਇੰਨੀ ਗੱਲ ਤਾਂ ਮੈਂ ਜ਼ਰੂਰ ਕਹੀ ਐ ਵੀ ਪੁੱਤ ਦੇਖ ਕੋਈ ਚੱਜ ਦੀ ਕਬੀਲਦਾਰੀ ਦੀ ਗੱਲ ਕਰ ਲਿਆ ਕਰੋ। ਹੁਣ ਤੈਨੂੰ ਪਤਾ ਹੀ ਐ ਪ੍ਰੀਤ ਦਾ ਤਾਂ ਚਾਰ ਦਿਨ ਤਾਂ ਖੜਦੀ ਨਹੀਂ, ਜਦੋਂ ਉਹੀ ਗੱਲ ਘਰ ਤਾਂ ਆਪਦਾ ਪੱਟੀ ਫਿਰਦੀ ਐ ਤੇ ਤੇਰਾ ਕਿੱਧਰੋਂ ਵਸਾ ਦੂਗੇ ਉਹ?
ਉਹਦਾ ਮੇਰੀ ਗੱਲ ਸੁਣ ਲਾ, ਉਹਦਾ ਤਾਂ ਪ੍ਰਾਹੁਣੇ ਦਾ ਧਾਗਾ ਕਰਨਾ ਪਊਗਾ, ਉਹ ਐਂ ਲੋਟ ਨਹੀਂ ਆਉਂਦਾ। ਉਹਦਾ ਚਾਚੇ ਉਹਦਾ ਉਹਦਾ ਚਾਚੇ ਨੂੰ ਉਦੋਂ ਦੀ ਹੋ ਕੇ ਭੇਜਤਾ, ਮੈਂ ਤਾਂ ਰਾਜੀ ਹੀ ਨਹੀਂ ਸੀਗਾ।
ਓਹੋ
ਪੰਚਾਇਤ ਇਕੱਠੀ ਕਰਕੇ ਭੇਜਿਆ ਸੀ ਨਾ ਉਦੋਂ, ਤੂੰ ਵੀ ਉਦੋਂ ਕੋਲੇ ਹੀ ਸੀ।
ਨਾ ਤੂੰ ਖੜ ਜਾ, ਮੈਨੂੰ ਐਂ ਦੱਸ ਤੂੰ ਤੂੰ ਮੇਰੀ ਗੱਲ ਸੁਣ, ਤੈਨੂੰ ਪਤਾ ਹੈ ਵੀ ਪ੍ਰਾਹੁਣੇ 'ਚ ਖੋਟ ਹੈ ਕਿ ਇਹਦੇ 'ਚ ਖੋਟ ਹੈ?
ਹੁਣ ਕੀ ਕਹਿ ਸਕਦੇ ਆਂ ਵੀ ਆਪਾਂ?
ਤੂੰ ਪੁੱਤ ਮੇਰੀ ਗੱਲ ਸੁਣ, ਬੌਲਿਆ ਪੁੱਤ, ਇਹਦੀਆਂ ਹਾਮੀਆਂ ਨਾ ਲੈ ਇੰਨੀਆਂ ਇਹ ਕੁੜੀ ਦੀਆਂ, ਮੈਨੂੰ ਪਤਾ ਇਹਦਾ।
ਜਦੋਂ ਸਾਰਾ ਦਿਨ ਦਾਰੂ ਪੀਂਦਾ, ਮੈਂ ਤਾਂ ਉਸ ਨੂੰ ਗਲਤ ਮੰਨਦਾ। ਜੇ ਸੋਫੀ ਹੋਵੇ ਤਾਂ ਗੱਲ ਕਰਾਂ, ਫੇਰ ਤਾਂ ਮੈਂ ਉਹਨੂੰ ਕਹਿ ਦਾਂ ਵੀ ਭਈ ਸਹੀ ਆ।
ਤੇ ਦਾ ਦਾਰੂ ਪੁੱਤੋ ਤਾਂ ਹੀ ਪੀਂਦਾ ਹੈ। ਇਹ ਤੀਜੇ ਦਿਨ ਤਾਂ ਚੱਕਦੀ ਆ ਟੌਰ ਆ, ਕਦੇ ਮਾਸੀ ਕੋਲ ਜਾ ਕੇ ਆਉਂਦੀ ਐ, ਕਦੇ ਪੇਕੇ ਜਾਂਦੀ ਐ, ਕਦੇ ਕਿਤੇ ਜਾਂਦੀ ਐ।
ਚੱਲ ਤੂੰ ਕੋ- ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਜੇ ਆ ਜਾਂਦੇ ਨਾ ਦਸ ਮਿੰਟ ਬਹਿ ਜਾਂਦੇ ਨੇ, ਕੋਈ ਗੱਲ ਨਹੀਂ।
ਗੁਰਪ੍ਰੀਤ, ਆਹ ਗੱਲ ਸੁਣਿਓ ਮੇਰੀ।
ਕੀ ਕਹਿਣੀ ਆ?
ਹੁਣ ਤੈਨੂੰ ਬਾਜ ਮਾਰ ਲਈ, ਇੱਕ ਨੂੰ ਚਾਰ ਕਹੂਗੀ ਲਾ ਕੇ, ਭੂਆ ਐ ਕਹਿੰਦੀ ਐ, ਭੂਆ ਐ ਕਹਿੰਦੀ ਐ। ਵੇ ਭੂਆ ਤਾਂ ਪੁੱਤ ਸੱਚੀ ਕਹਿੰਦੀ ਐ। ਮੈਂ ਕਹਿੰਦੀ ਹਾਂ ਉਹੀ ਗੱਲ, ਐ ਨਹੀਂ ਪਤਾ ਇਹ ਕੀ ਲੂਤੀਆਂ ਬੂਤੀਆਂ ਲਾ ਕੇ ਘਰ ਜਾੜ ਜਾਣ। ਮੈਂ ਤਾਂ ਤੇਰੇ ਬਾਰੇ ਚੰਗਾ ਸੋਚਦੀ ਐ।
ਉਹ ਐ ਤਾਂ ਕੋਈ ਗੱਲ ਨਹੀਂ, ਖੇਤਾਂ 'ਚ ਤਾਂ ਆ ਜਾਂਦਾ ਹੁੰਦਾ ਇੱਕ ਦੂਜੇ ਦੇ। ਤੂੰ ਨਾ ਬਲੱਡ ਵਾਲਾ ਵਧਾਇਆ ਕਰ ਐਵੇਂ।
ਵੇ ਪੁੱਤ ਮੈਂ ਤਾਂ ਕਾਹਨੂੰ ਵਧਾਉਣੀ ਆ ਬਲੱਡ, ਤੈਨੂੰ ਹੀ ਲੱਗਦਾ ਹੈਗਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਵੀਡੀਓ ਨੂੰ ਸਪੋਰਟ ਕਰਦੇ ਰਹੋ, ਵੱਧ ਤੋਂ ਵੱਧ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਹਾਂਜੀ, ਤੇ ਚੈਨਲ ਨੂੰ ਕਰਕੇ ਜਾਓ ਸਬਸਕ੍ਰਾਈਬ। ਹੁਣ ਵਾਰੀ ਹੈ ਕਮੈਂਟ ਵਾਲਿਆਂ ਦੀ। ਸ਼ਿੰਦਰ ਕੌਰ, ਹਰਜਿੰਦਰ ਸਿੰਘ, ਸਿਮਰਨ ਕੌਰ, ਮੀਨਾ ਬੱਗਾ, ਜਗਦੀਪ ਜੱਟੀ, ਆਮਨ, ਲਵਪ੍ਰੀਤ ਢਿੱਲੋਂ, ਜਸਵਿੰਦਰ ਅਕਾਲਗੜ੍ਹ ਸੁਧਾਰ, ਜਗਦੀਪ ਢਿੱਲੋਂ ਕੋਟਭਾਰਾ, ਗੁਲਜ਼ਾਰ ਰੋਮਾਣਾ ਸ਼ੇਖਪੁਰਾ, ਜਸਕਰਨ ਸਿੰਘ ਪਿੰਡ ਸੇਲਵਰਾ ਜ਼ਿਲ੍ਹਾ ਬਠਿੰਡਾ, ਪ੍ਰਵੀਨ ਕੋਲਕਾਤਾ, ਰਾਜਵੀਰ ਕੌਰ ਪਿੰਡ ਨੱਤ ਤੋਂ, ਦਿਲਜੀਤ ਕੌਰ ਕੁਸਮ ਲੇਖੀ, ਕਰਮਜੀਤ ਕੌਰ ਵਿਸ਼ਾਲ ਕਵਿਤਾ, ਦਿਲਜੀਤ ਪਿੰਡ ਸਰਦਾਰਵਾਲਾ, ਸਰਬਜੀਤ ਕੌਰ ਜਗਰਾਉਂ ਤੋਂ, ਕੁਲਵੰਤ ਕੌਰ, ਜਗਵਿੰਦਰਪਾਲ ਬੱਗਾ ਸਿੰਘ, ਜੈਸੀਕਾ ਕੌਰ, ਅਮਨ ਚਹਿਲ, ਅਮਨ ਸੋਨੀ, ਦਮਨ ਮਾਨ, ਏਕਮ ਸਿੱਧੂ, ਬਲਜਿੰਦਰ ਵਿਰਕ, ਜਗਦੀਪ ਸਿੰਘ, ਸੁਰਿੰਦਰ ਕੌਰ, ਨਿਤਿਨ, ਅਰਸ਼ ਸਿੱਧੂ, ਪਰਮਿੰਦਰ ਲੋਟੇ, ਕਰਮਜੀਤ ਕੌਰ, ਅਭਿਸ਼ੇਕ ਜਿੰਮੀ, ਪਰਵੇਜ਼ ਸ਼ਾਹ ਫਰੋਮ ਪਾਕਿਸਤਾਨ, ਗੁਰਮੀਤ ਬਰਨਾਲਾ, ਕੁਲਵਿੰਦਰ ਗਿੱਲ, ਕਰਮਜੀਤ ਕੌਰ ਟਿਵਾਣਾ, ਸ਼ਮਸ਼ੇਰ ਗਿੱਲ, ਗੁਰਦੀਪ ਸਿੰਘ, ਗੁਰਮੀਤ ਕੌਰ, ਜਸਵੀਰ ਕੌਰ, ਕਰਮਜੀਤ ਅਸਪਾਲ ਕਲਾਂ, ਰਾਮ ਸਿੰਘ, ਰਮਨ, ਸੁਨੀਤਾ ਸਚਦੇਵਾ, ਜੋਗਿੰਦਰ ਪਿੰਕੀ, ਹਰਜਿੰਦਰ ਸਿੰਘ, ਮਨਜੀਤ ਪੰਧੇਰ, ਸੁਖਪ੍ਰੀਤ ਕੌਰ ਨਸੀਬ, ਚਰਨਜੀਤ ਕੌਰ, ਹਰਜਿੰਦਰ ਨੰਗਲ ਖੁਰਦ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸੋਹਣੇ ਸੋਹਣੇ ਕਮੈਂਟ ਕਰਨ ਲਈ। ਇਸੇ ਤਰ੍ਹਾਂ ਵੀਡੀਓ ਨੂੰ ਅੱਗੇ ਕਰਦੇ ਰਹੋ, ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ Nangal Wale jatt ਚੈਨਲ ਨੂੰ। ਹਾਂਜੀ, ਅਸੀਂ ਹਰ ਬੁੱਧਵਾਰ ਤੇ ਸ਼ਨੀਵਾਰ ਨੂੰ ਵੀਡੀਓ ਅਪਲੋਡ ਕਰਦੇ ਹਾਂ, ਸੋ ਇਸੇ ਤਰ੍ਹਾਂ ਵੀਡੀਓ ਦਾ ਸਪੋਰਟ ਕਰਦੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। Thank you.